ਲੈ ਤੂੰ ਡਿਜ਼ਾਈਨ ਦੇਖ, ਕੋਈ ਨਹੀਂ ਮੇਰਾ ਡਿਜ਼ਾਈਨ ਚੂੜੀਆਂ ਦਾ, ਵਿੱਚ ਚੂੜੀਆਂ ਵੀ ਹੈ ਤੇ ਸੈੱਟ ਵੀ ਹੈ।
ਹੈਂ?
ਭਾਬੀ ਆ ਕੀ? ਹਾਏ ਮੇਰਾ ਸੈੱਟ ਕਿੱਧਰ ਗਿਆ?
ਭਾਬੀ ਨੂੰ ਭਾਬੀ ਨੂੰ ਕੀ ਪੁੱਛਦੀ ਐ ਤੂੰ?
ਹਾਏ
ਵੇਖ ਕੇ ਨਹੀਂ ਲਿਆਂਦਾ ਸੈੱਟ?
ਭਾਬੀ ਖਾਲੀ ਕਿਵੇਂ ਹੋ ਗਿਆ ਡੱਬਾ? ਨਾ ਸੈੱਟ ਮੈਂ ਵੀਰੇ ਤੋਂ ਫੜਿਆ, ਜਦੋਂ ਅੰਦਰ ਮੈਂ ਰੱਖਣ ਗਈ ਉਦੋਂ ਮੈਂ ਦੇਖਿਆ ਸੀ। ਲੈ ਲੈ ਜਾ ਕਰ ਚਾਹ ਧਰ ਲੈ।
ਓਹੋ ਉਹ ਭੈਣੇ।
ਹਾਂ ਬਾਈ।
ਠੀਕ ਹੈ, ਮੈਂ ਗਿਆ ਸੀ ਬਾਜ਼ਾਰ, ਜਿਹੜਾ ਜਿਹੜੇ ਗਹਿਣੇ ਜੀ ਨਹੀਂ ਬਣਾਉਣੇ ਦਿੱਤੇ ਸੀ ਸੁਨਿਆਰ ਦੇ ਆਪਣੇ, ਉਹਨੇ ਬਣਾਤੇ ਸੀ, ਉਹਨਾਂ ਦਾ ਫੋਨ ਆ ਗਿਆ ਸੀ ਤੇ ਮੈਂ ਫੜਨ ਵਗ ਗਿਆ ਸੀ।
ਕਿਵੇਂ ਗਏ ਸੀ? ਹਾਂ ਹਾਂ, ਅੱਛਾ ਆ ਗਏ ਵੀਰੇ ਬਣ ਕੇ।
ਹਾਂ, ਤੈਨੂੰ ਸਾਂਭ ਦੇ ਲੈ।
ਫਿਰ ਵੀਰੇ ਮੇਰੀ ਗੱਲ ਸੁਣ, ਮੈਂ ਤਾਂ ਧਰਦੀ ਸੀ ਦਿਹਾੜੀਆਂ ਵਾਸਤੇ ਚਾਹ, ਲੱਕੜਾਂ ਲੈਣ ਆਈ ਸੀਗੀ, ਜਾਂ ਭਾਬੀ ਨੂੰ ਫੜਾ ਦੇ, ਅੰਦਰ ਬੈਠੀ ਉਹ।
ਭੈਣੇ ਤੇਰੀ ਚੀਜ਼ ਹੈ, ਤੇਰੀ ਭਾਬੀ ਨੂੰ ਕਿਉਂ ਫੜਾਦਾ? ਤੇਰੀ ਚੀਜ਼ ਹੈ, ਤੂੰ ਆਪ ਸਾਂਭ ਦੇ।
ਵੀਰੇ ਇਹ ਚ ਤੇਰਾ ਮੇਰਾ ਕੀ ਆ ਗਿਆ, ਪਰਿਵਾਰ ਆ ਆਪਾਂ ਇੱਕ, ਭਾਬੀ ਕੀ ਬਗਾਨੀ ਹੈ ਕੋਈ?
ਉਹ ਨਹੀਂ ਬਗਾਨੀ, ਉਹ ਫੇਰ ਦੰਦੇ ਮਾਰੀ ਜਾਊ, ਤੈਨੂੰ ਪਤਾ ਤਾਂ ਹੈਗਾ ਉਹਦਾ। ਐਵੇਂ ਘਰੇ ਕਲੇਸ਼ ਨਾ ਪਾਇਆ ਕਰ, ਜਿਹੜੀ ਚੀਜ਼ ਤੇਰੀ ਆ ਉਹ ਤੂੰ ਆਪਦੀ ਚੀਜ਼ ਆਪ ਸਾਂਭਿਆ ਕਰ, ਠੀਕ ਹੈ? ਨਹੀਂ ਰਹਿੰਦੀ ਤੂੰ ਕੋਈ, ਜੇ ਦਿਖਾਉਣੇ ਹੋਏ ਉਹਨੂੰ ਦਿਖਾ ਨਹੀਂ ਤੇ ਨਹੀਂ ਸਾਂਭਦੀ ਬਸ ਇਹਨੂੰ ਚੁੱਪ ਕਰਕੇ।
ਚੱਲ ਕੋਈ ਨਹੀਂ। ਨਾ ਵੀਰੇ ਦਿਖਾਉਣ ਦਾ ਤਾਂ ਹੱਕ ਬਣਦਾ ਹੀ ਹੈ, ਫਿਰ ਵੀ ਫਿਰ ਭਾਬੀ ਕਹੂਗੀ ਮੈਨੂੰ ਦਿਖਾਏ ਵੀ ਨਹੀਂ ਵੀ ਕੀ ਬਣਾਇਆ ਸੀ ਕੀ ਸਾਂਭਤਾ, ਜਾਂ ਮੈਨੂੰ ਰੱਖਦੀ ਨੂੰ ਦੇਖ ਲੈ ਫਿਰ ਭਾਬੀ ਨੇ ਗੁੱਸਾ ਕਰਨਾ। ਲੈ ਫੜਾ ਚੱਲ ਆ ਲਿਫਾਫਾ ਜਿਹਾ।
ਚੱਲ ਤੂੰ ਤਾਂ ਦੰਦੇ ਮਰਵਾਉਣੇ ਆ, ਮਰਵਾ ਦੇ, ਚੰਗਾ ਦਿਖਾ ਦੀ ਜੇ ਦਿਖਾਉਣੇ ਹੋਏ। ਚੱਲ ਸਾਂਭ ਲਈ ਗੱਲ ਕਰ, ਸਾਂਭ ਕੇ ਚਾਬੀ ਆਪਦੇ ਹੱਥ ਕ- ਰੱਖ- ਕੋਲੇ ਰੱਖੀ ਚੰਗਾ।
ਚੱਲ ਕੋਈ ਨਹੀਂ ਵੀਰੇ, ਚੱਲ ਕੋਈ ਨਹੀਂ ਮੈਂ ਸਾਂਭ ਦਿੰਦੀ ਹਾਂ।
ਹਾਂ, ਚਾਬੀ ਨਾ ਫੜਾਈ ਤੇਰੀ ਭਾਬੀ ਨੂੰ ਜਦੋਂ ਤੇਰਾ ਕਹਤਾ।
ਨਹੀਂ ਫੜਾਉਂਦੀ, ਨਹੀਂ ਫੜਾਉਂਦੀ ਵੀਰੇ ਨਹੀਂ।
ਹਾਂ, ਜਾਂ ਪਹਿਲਾਂ ਹੀ ਸਾਂਭ ਕੇ ਆ ਜਾ ਭੱਜ ਜਾ, ਫਿਰ ਮੈਂ ਮਾੜਾ ਖੇਤ ਜਾ ਆਵਾਂ, ਮਾੜਾ ਉੱਥੇ ਮੈਨੂੰ ਕੰਮ ਹੈ।
ਚੱਲ ਚਾਹ ਬਸ ਉਧਰੋਂ ਪਾਣੀ ਪੂਣੀ ਤਾਂ ਪਾਈ ਸੀ, ਅੱਗੇ ਮਚਾਉਣ ਵਾਲੀ ਹੈ, ਮੈਂ ਮਚਾ ਦਿੰਦੀ।
ਚਾਹ ਤਰੀ ਵੀ ਆਉ। ਚੱਲ ਮੈਂ ਫੇਰ ਲੈ ਜੂ, ਕੋਈ ਗੱਲ ਨਹੀਂ, ਕਿਹੜਾ ਮੈਂ ਜਾ ਆਵਾਂ ਜਾਂ ਇੱਕਾਂ ਨੂੰ ਕਿੰਨਾ ਕੰਮ ਕਰਦੇ ਹੋ।
ਚੱਲ ਫੇਰ ਲੈ ਜੀ। ਠੀਕ ਹੈ ਵੀਰੇ। ਚੱਲ ਮੈਂ ਸਾਂਭਦਾ ਵੀ ਅੰਦਰ, ਵੀਰੇ ਦੀ ਗੱਲ ਵੀ ਸਹੀ ਹੈ, ਪਹਿਲਾਂ ਸਾਂਭਦਾ ਫਿਰ ਜੋ ਟਾਈਮ ਲੱਗਾ ਉਦੋਂ ਦਿਖਾ ਦੂੰਗੀ ਭਾਬੀ ਨੂੰ।
ਆ ਕਾਹਦਾ ਡੱਬਾ ਜਿਹਾ ਫੜਾਈ ਜਾਂਦਾ? ਡੱਬਾ ਤਾਂ ਮੈਨੂੰ ਗਹਿਣਿਆਂ ਦਾ ਲੱਗਦਾ।
ਇੱਥੇ ਖੜੇ ਭਾਬੀ?
ਖੜਨਾ ਹੀ ਸੀ, ਸੋਨੂੰ ਦੇਖਦੀ ਸੀ ਦੋਨਾਂ ਭੈਣ ਭਰਾਵਾਂ ਨੂੰ। ਆ ਕੀ ਲਈ ਆਉਣੀ ਆ?
ਅੱਛਾ ਇਹ ਤਾਂ ਭਾਬੀ ਉਹ ਟੂਮਾਂ ਜਿਹੀਆਂ ਨਹੀਂ ਕਰਾਈਆਂ ਸੀਗੀਆਂ, ਸੈੱਟ ਮੇਰਾ ਸੋਨੇ ਦਾ, ਲੈ ਦੇਖ ਲਓ ਬੜਾ ਹੀ ਸੋਹਣਾ ਡਿਜ਼ਾਈਨ ਆ ਵੀਰਾ ਕਹਿੰਦਾ।
ਨਾ ਮੈਂ ਨਹੀਂ ਦੇਖਣਾ।
ਕਿਉਂ ਕਾਹਤੋਂ ਨਹੀਂ ਦੇਖਣਾ ਭਾਬੀ?
ਮੇਰੀ ਗੱਲ ਸੁਣ, ਜਦੋਂ ਭਾਬੀ ਨੂੰ ਚੀਜ਼ਾਂ ਬਣਾਉਣ ਵੇਲੇ ਨਹੀਂ ਨਾਲ ਲੈ ਕੇ ਗਏ, ਭਾਬੀ ਕੋਲੇ ਬਥੇਰਾ ਸਿਉਣਾ ਕਿ ਭਾਬੀ ਨੇ ਸਿਉਣਾ ਨਹੀਂ ਦੇਖਿਆ।
ਓਹੋ ਭਾਬੀ ਤੁਸੀਂ ਤਾਂ ਗੁੱਸਾ ਕਰ ਲਿਆ। ਲੈ ਐਂ ਕਰੋ ਤੁਸੀਂ ਸਾਂਭ ਕੇ ਆਓ, ਮੈਂ ਨਾ ਚਾਹ ਧਰਦੀ ਹਾਂ, ਵੀਰਾ ਲੈਣ ਆਊਗਾ ਚਾਹ।
ਮੈਂ ਮੂੰਹ ਨਹੀਂ ਸਾਂਭਦੀ। ਜਿਵੇਂ ਸੋਨੂੰ ਚੀਜ਼ਾਂ ਬਣਾਉਣ ਦਾ ਲੱਖਣ ਆ ਨਾ, ਉਵੇਂ ਸਾਂਭਣ ਦਾ ਵੀ ਲੱਖਣ ਆਊਗਾ। ਆਪੇ ਸਾਂਭ ਲੈ ਜਿੱਥੇ ਸਾਂਭਣਾ।
ਤੁਸੀਂ ਤਾਂ ਗੁੱਸਾ ਕਰ ਲੈਂਦੇ ਹੋ, ਚਲੋ ਕੋਈ ਨਹੀਂ ਮੈਂ ਸਾਂਭ ਦਿੰਦੀ ਹਾਂ।
ਨਾ ਗੁੱਸਾ ਕਰਨ ਵਾਲੀ ਗੱਲ ਹੀ ਐ, ਮੈਨੂੰ ਤਾਂ ਘਰੇ ਤੁਰਦੀ ਫਿਰਦੀ ਨੂੰ ਤੁਸੀਂ ਤਾਂ ਜਰਦੇ ਹੀ ਨਹੀਂ ਦੋਨੋਂ ਭੈਣ ਭਰਾ। ਜੇ ਮੇਰੀ ਰਾਏ ਲੈ ਲੈਂਦੇ ਰੱਤੀ ਪਰ ਮੈਂ ਵਧੀਆ ਹੀ ਦਿੰਦੀ ਰਾਏ।
ਭਾਬੀ ਜੀ ਉਹਦੇ ਤੁਹਾਨੂੰ ਕਿਹਾ ਤਾਂ ਸੀਗਾ ਵੀ ਨਾਲ ਚੱਲ ਪਓ, ਤੁਸੀਂ ਆਪ ਹੀ ਨਹੀਂ ਗਏ ਸੀਗੇ।
ਨਹੀਂ ਰਹਿਣ ਦੇ ਰਹਿਣ ਦੇ, ਬਾਹਲੀ ਸੱਚੀ ਨਾ ਬਣ, ਤੂੰ ਹੀ ਅਸਲ ਪਵਾੜੇ ਪਵਾਉਣੀ ਐ। ਉਹਦੀ ਕੀ ਜ਼ਰੂਰਤ ਸੀ, ਮੈਥੋਂ ਪੁੱਛੇ ਬਿਨਾਂ ਤੇਰੀਆਂ ਚੀਜ਼ਾਂ ਇਹ ਬਣਾ ਕੇ ਦੇ ਦਿੰਦਾ।
ਭਾਬੀ ਦੇਖੋ, ਜੇ ਤਾਂ ਹੁੰਦੀ ਹੋਰ ਕੋਈ ਗੱਲ ਜਾਂ ਮੈਨੂੰ ਕਿਸੇ ਨੇ ਕਿਹਾ ਹੁੰਦਾ, ਅਸੀਂ ਮੈਂ ਤੇ ਵੀਰੇ ਨੇ ਖੁਦ ਤੁਹਾਨੂੰ ਕਿਹਾ ਨਾਲ ਜਾਣ ਨੂੰ, ਤੇ ਤੁਸੀਂ ਉਹਦੇ ਵੀ ਗੁੱਸਾ ਕਰ ਗਏ ਸੀ, ਤੁਸੀਂ ਨਾਲ ਨਹੀਂ ਗਏ ਸੀਗੇ, ਤੇ ਅੱਜ ਵੀ ਗੁੱਸਾ ਕਰੀ ਜਾਂਦੇ ਹੋ, ਮੈਨੂੰ ਕਹੀ ਜਾਂਦੇ ਵੀ ਮੈਨੂੰ ਪੁੱਛਿਆ ਨਹੀਂ ਦੱਸਿਆ ਨਹੀਂ।
ਹਜੇ ਭਾਬੀ ਨੂੰ ਕਮਲੀ ਬਣਾਉਣੀ ਐ, ਮਿੱਠੇ ਪੋਚੇ ਮਾਰਦੀ ਤੁਰੀ ਫਿਰਦੀ ਐ। ਤੈਨੂੰ ਆਏ ਨਹੀਂ ਪਤਾ ਵੀ ਸਾਡੇ ਦੋਨਾਂ ਜੀਆਂ 'ਚ ਫਰਕ ਪੈ ਰਿਹਾ, ਇਹ ਤੇਰੀ ਵਜ੍ਹਾ ਕਰਕੇ ਪੈਂਦਾ ਹੈ।
ਨਾ ਨਾ ਭਾਬੀ, ਮੇਰਾ ਕਰਕੇ ਕਾਹਨੂੰ ਫਰਕ ਪਾਉਣੇ ਆ, ਕਾਹਦੇ ਵਾਸਤੇ? ਉਹੀ ਗੱਲ, ਮੈਂ ਤਾਂ ਬਗਾਨਾ ਧਾਣਾ, ਆਖਰ ਨੂੰ ਬਗਾਨੇ ਘਰੇ ਵਗ ਜਾਣਾ, ਉੱਥੇ ਨਹੀਂ ਕਿਤੇ ਹੋਰ ਵਗ ਜੂੰਗੀ ਜਿੱਥੇ ਮੇਰੇ ਸੰਜੋਗ ਲਿਖੇ ਹੋਏ, ਠੀਕ ਹੈ। ਤੇ ਗੱਲ ਕਰ, ਜੋ ਤੁਹਾਡਾ ਫਰਕ ਪੈ ਗਿਆ, ਤੂੰ ਵੀ ਤਾਂ ਇੱਥੇ ਆਪਦੇ ਪਰਿਵਾਰ ਨੂੰ ਛੱਡ ਕੇ ਆਈ ਹੈ ਵੀਰੇ ਲਈ।
ਸਟਾਰਟ। ਮੈਨੂੰ ਸਭ ਪਤਾ ਹੈ, ਤੈਨੂੰ ਵਿਆਹ ਦੀ ਅੱਗ ਲੱਗੀ ਹੋਈ ਐ।
ਭਾਬੀ ਦੇਖੀ, ਐਂ ਕਿਉਂ ਕਹੀ ਜਾਂਦੇ ਰਹਿੰਦੇ ਆ? ਤੁਹਾਨੂੰ ਵੀ ਪਤਾ ਵੀ ਕੋਈ ਵੀ ਕੁੜੀ ਚਾਹੁੰਦੀ ਹੁੰਦੀ ਹੈ ਵੀ ਮੇਰਾ ਛੇਤੀ ਵਿਆਹ ਕਰ ਦੋ, ਐਂ ਕਰ ਦੋ। ਨਾਲੇ ਮੈਂ ਤਾਂ ਕੋਈ ਉਹ ਨਹੀਂ, ਤੁਹਾਡੇ ਤੋਂ ਬਾਹਰ ਨਹੀਂ, ਤੁਹਾਡੀ ਰਜ਼ਾ ਨਾਲ ਹੀ ਸੀ ਸਾਰਾ ਕੁਝ। ਤੁਸੀਂ ਜਿੱਥੇ ਮੈਨੂੰ ਅੰਗੇਜਮੈਂਟ ਮੇਰੀ ਕਰਤੀ ਸੀ, ਉੱਥੇ ਮੈਂ ਜਾਂਦੀ ਹਾਂ ਵਿਆਹ ਕੇ।
ਮੈਂ ਹੋਰ ਕੁੜੀਆਂ ਦੀ ਗੱਲ ਨਹੀਂ ਕਰੀ, ਮੈਂ ਤਾਂ ਤੇਰੀ ਗੱਲ ਕਰੀ ਆ। ਹੋਰਾਂ ਕੁੜੀਆਂ ਨੂੰ ਮੈਂ ਰੋਜ਼ ਮਿਲ ਕੇ ਆਉਣੀ ਆ, ਤੇਰੇ ਨਾਲ ਤਾਂ ਮੇਰੇ ਤੜਕੇ ਹੱਥ ਨੇ ਟੱਕਰੇ ਹੁੰਦੇ ਆ, ਉਹ ਤੇਰੀ ਵਜ੍ਹਾ ਕਰਕੇ ਹੁੰਦੇ ਆ।
ਭਾਬੀ ਦੇਖ, ਆਪਣਾ ਨਾ ਐਵੇਂ ਟਾਈਮ ਨਾ ਖਰਾਬ ਕਰ, ਉੱਥੇ ਨਾ ਦਿਹਾੜੀਏ ਚਾਹ ਢੀਕੀ ਜਾਂਦੇ ਆ, ਵੀਰਾ ਮੈਨੂੰ ਕਦੋਂ ਦਾ ਕਹਿ ਕੇ ਗਿਆ, ਮੈਂ ਤਾਂ ਇਹੀ ਕਹਿੰਦੀ ਸੀ ਵੀ ਤੂੰ ਸਾਂਭ ਲਾ, ਕੋਈ ਨਹੀਂ, ਗੁੱਸਾ ਨਾ ਕਰ, ਲੈ ਫੜ ਸਾਂਭ।
ਜੇ ਕਹਿ ਕੇ ਗਿਆ ਨਾ ਨਾ ਮੈਂ ਨਹੀਂ ਸਾਂਭਦੀ ਹੁਣ ਆਪਦੀਆਂ ਚੀਜ਼ਾਂ ਆਪਦੀਆਂ ਆਪਦੇ ਕੋਲੇ ਰੱਖਣ ਵਾਲੇ। ਜੇ ਚਾਹ ਨੂੰ ਕਹਿ ਕੇ ਗਿਆ ਨਾ ਤੇ ਤੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਕੀ ਕੰਮ ਮੈਂ ਘਰੇ ਕਰਦੀ ਆ। ਤੇ ਛੇਤੀ ਦੇਣਾ ਚਾਹ ਬਣਾ ਦੇ, ਆਪੇ ਸਾਂਭਣੀਆਂ ਜਿੱਥੇ ਸਾਂਭਦੇ, ਮੈਂ ਊਂ ਨਹੀਂ ਸਾਂਭਦੀ।
ਤੁਸੀਂ ਤਾਂ ਗੁੱਸਾ ਬਾਹਲਾ ਕਰਨ ਲੱਗ ਜਾਂਦੇ ਹੋਗੇ। ਮੈਨੂੰ ਐ ਸੀਗਾ ਚੱਲ ਤੁਸੀਂ ਰੱਖ ਦਿੰਦੇ, ਮੇਰੀ ਫਿਕਰ ਮੁੱਕ ਜਾਂਦੀ, ਚੱਲ ਭਾਬੀ ਨੇ ਰੱਖ ਤੇ ਆਪੇ ਜਿੱਦੇ ਲੋੜ ਹੁੰਦੀ ਮੰਗ ਲੈਂਦੇ।
ਤੁਸੀਂ ਤਾਂ ਦੋਨੋਂ ਭੈਣ ਭਰਾ ਮੈਨੂੰ ਡੇਲਿਆਂ ਵੱਟੇ ਨਹੀਂ ਸਿਆਣਦੇ, ਪੁੱਛਦੇ ਨਹੀਂ ਵੀ ਮੈਂ ਘਰੇ ਹੈਗੀ ਆ ਕਿ ਹੈ ਨਹੀਂ। ਮੇਰੀ ਤਾਂ ਕੁੱਤੇ ਬਿੱਲਿਆਂ ਵਰਗੀ ਜੂਨ ਹੋ ਛੱਡੀ ਐ, ਤੁਹਾਨੂੰ ਹਜੇ ਕੋਈ ਪਤਾ ਹੀ ਨਹੀਂ ਲੱਗਦਾ। ਤੜਕੇ ਤੋਂ ਨਿਕਲ ਜਾਂਦੇ, ਆਥਣੇ ਘਰੇ ਵੜਦੇ ਹੋ, ਤਿੰਨ ਦਿਨ ਹੋ ਗਏ ਲਗਾਤਾਰ ਤੁਹਾਨੂੰ ਜਾਂਦਿਆਂ ਨੂੰ।
ਚੱਲ ਕੋਈ ਨਹੀਂ ਭਾਬੀ, ਮੈਂ ਰੱਖ ਕੇ ਆਉਣੀ ਆ ਸਾਂ।
ਸਿਆਣੀ ਬਣਦੀ ਐ, ਲੈ ਭਾਬੀ ਨੂੰ ਕਮਲੀ ਸਮਝਦੀ ਆ। ਭਾਬੀ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ, ਭਾਬੀ ਦੇ ਤਾਂ ਨੋਹਾਂ ਚ ਐ ਗੱਲਾਂ, ਤੇ ਤੂੰ ਮੈਨੂੰ ਹਜੇ ਸਮਝਾਉਣੀ ਆ। ਕੋਈ ਨਾ, ਮੈਂ ਵੇਖਦੀ ਆ ਕਿੰਨਾ ਕੁ ਚਿਰ ਸਾਂਭ ਕੇ ਰੱਖੇਂਗੀ ਤੂੰ।
ਤੇ ਤਾਈ ਤਾਂ ਪਈ ਆ। ਤਾਈ ਮੱਥਾ ਟੇਕਦੇ ਆ ਤਾਈ।
ਜਿਉਂਦੀ ਰਹਿ ਪੁੱਤ। ਹੋਰ?
ਹੋਰ ਤਕੜੇ ਹੋ?
ਹਾਂ, ਤਕੜੇ ਤਾਂ ਬਸ ਕਾਹਦੇ ਆ ਪੁੱਤ, ਪਤਾ ਹੀ ਹੈ ਤੈਨੂੰ, ਢਿੱਲੇ ਮਿੱਸੇ ਜੇ ਰਹਿੰਦੇ ਆ, ਕਿਹੜਾ ਕੰਮ ਹੁੰਦਾ ਮੈਥੋਂ।
ਹਾਂ, ਤੇ ਬੰਟੂ ਕਿੱਧਰ ਗਿਆ?
ਬੰਟੂ ਦਾ ਤਾਂ ਤੈਨੂੰ ਪਤਾ ਕੰਮ ਧੰਦੇ ਤੁਰੇ ਹੀ ਫਿਰਦਾ, ਪਸ਼ੂਆਂ ਦਾ ਕੰਮ ਆ ਉਹਨੂੰ।
ਅੱਛਾ।
ਅੰਦਰ ਬਾਹਰ ਵਗ ਜਾਂਦਾ, ਮੈਨੂੰ ਕਿਹੜਾ ਇੰਨਾ ਬਾਹਲਾ ਦੱਸ ਕੇ ਜਾਂਦਾ ਹੈਗਾ।
ਹਾਂ, ਇਹ ਤਾਂ ਹੈਗਾ ਗਾ। ਤੇ ਮੈਂ ਤਾਂ ਐ ਪੁੱਛਣ ਆਈ ਸੀਗੀ, ਤੇ ਵਿਆਹ ਵੂਹ ਦੀ ਤਿਆਰੀ ਆ ਫਿਰ?
ਤਿਆਰੀ ਤਾਂ ਹਜੇ ਤੈਨੂੰ ਪਤਾ ਹੀ ਹੈ, ਤੂੰ ਜਾ ਕੇ ਆਈ ਹੋਵੇਂਗੀ ਵੀ ਉਹ ਕਰਦੇ ਤਿਆਰੀ, ਅਸੀਂ ਤਾਂ ਹੁਣ ਤਿਆਰੀ ਕੋਈ ਹੈ, ਚੁੰਨੀ ਚੜਾ ਲਿਆਵਾਂਗੇ ਤਾਂ ਕੀ ਆ।
ਅੱਛਾ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਤੇ ਨਾਲ ਤੁਸੀਂ ਵਿਚੋਲਾ ਵੀ ਭੇਜਿਆ ਸੀਗਾ।
ਉਹਨੇ ਤਾਂ ਕੋਈ ਜਵਾਬ ਉੱਤਰ ਹੀ ਨਹੀਂ ਦਿੱਤਾ ਵਿਚੋਲੇ ਨੇ ਤਾਂ।
ਦਿੱਤਾ ਨਹੀਂ?
ਤੇ ਤੂੰ ਵੀ ਪਿੰਡ ਜਾ ਕੇ ਆਈ ਹੈ, ਤੈਨੂੰ ਵੀ ਪਤਾ ਹੀ ਹੋਊ ਫਿਰ।
ਜਾ ਕੇ ਤਾਂ ਮੈਂ ਆਈ ਸੀਗੀ, ਮੈਂ ਹੁਣ ਤੈਨੂੰ ਕਿਹੜੇ ਮੂੰਹ ਨਾਲ ਦੱਸਾਂ ਗੱਲ।
ਕੀ ਹੋ ਗਿਆ?
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਤਾਈ, ਤੁਸੀਂ ਨਾ ਜਵਾਬ ਦੇ ਦਿਓ।
ਕਿਉਂ ਕੁੜੇ, ਜਵਾਬ ਕਾਹਦਾ ਦੇ ਰਹੀ ਹੈ? ਤੂੰ ਸਾਡੇ ਤੇ ਰਾਜੀ ਨਹੀਂ ਹੈਗੀ?
ਰਾਜੀ ਤਾਂ ਲੈ, ਜੇ ਤਾਂ ਤਾਈ ਰਾਜੀ ਨਾ ਹੁੰਦੀ ਤਾਂ ਫਿਰ ਮੈਂ ਪਹਿਲਾਂ ਰਿਸ਼ਤਾ ਕਿਉਂ ਕਰਵਾਉਂਦੀ ਸੀਗੀ? ਕਿਉਂ?
ਪਹਿਲਾਂ ਤਾਂ ਤੂੰ ਇੰਨਾ ਕਹਿੰਦੀ ਸੀ ਵੀ ਤਾਈ ਤੁਸੀਂ ਰਿਸ਼ਤਾ ਲੈ ਲਓ, ਰਿਸ਼ਤਾ ਲੈ ਲਓ, ਇੰਨੀ ਸਿਆਣੀ ਕੁੜੀ ਹੈ, ਇੰਨਾ ਸਿਆਣਾ ਪਰਿਵਾਰ ਆ, ਅੱਜ ਤੂੰ ਜਵਾਬ ਦੇਣ ਚ ਆ ਗਈ।
ਹੁਣ ਮੈਂ ਤਾਈ ਮੈਂ ਤੈਨੂੰ ਕੀ ਗੱਲ ਦੱਸਾਂ ਵਿੱਚੋਂ, ਮੇਰਾ ਤਾਂ ਨਾ ਆਪਦਾ ਮਨ ਜਿਹਾ ਬਥੇਰਾ ਦੁਖੀ ਹੋਇਆ ਪਿਆ ਗਾ।
ਕੀ ਦੱਸ ਵੀ ਗੱਲ ਦੱਸੇਂਗੀ ਫੇਰ ਹੀ ਇੱਕ ਬਜ਼ਾਰ ਤੇ ਹੀ ਪਾਈ ਜਾਵੇਂਗੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਪਿੰਡ ਗਈ ਸੀਗੀ ਤੇ ਮੈਨੂੰ ਤਾਂ ਮੀਤ ਦੀ ਭਾਬੀ ਮਿਲੀ ਸੀਗੀ, ਮੀਤ ਤਾਂ ਨਹੀਂ ਖਰ ਮਿਲੀ, ਉਹ ਤਾਂ ਮੈਨੂੰ ਐਂ ਕਹਿੰਦੀ ਸੀ ਕਿ ਮੈਂ ਆਪਣਾ ਬੰਟੂ ਤਾਂ ਕਿ ਪਿੰਡ ਵਾ ਜਾ ਆਇਆ ਉਹਨਾਂ ਦੇ।
ਹਾਂ। ਹਾਂ। ਅੱਛਾ। ਅੱਛਾ।
ਤੇ ਹੋਰ ਤੇ ਉਹਨਾਂ ਨੇ ਤਾਂ ਮੈਨੂੰ ਐਂ ਦੱਸਿਆ ਵੀ ਕਿ ਕਹਿੰਦੇ ਕਿ ਉਹ ਹੈਗਾ ਇਹ ਸਾਡੇ ਸ਼ਰਾਬ ਪੀ ਕੇ ਘਰੇ ਆਇਆ ਤੇ ਵੀ ਪੈਸਾ ਦੀ ਮੰਗ ਕਰਦਾ ਸੀਗਾ।
ਨਹੀਂ ਤੂੰ ਦਾਰੂ ਵਾਲੀ ਗੱਲ ਕਿਹੜੀ ਕਰਦੀ ਐ? ਮੇਰਾ ਮੁੰਡਾ ਤਾਂ ਨਸ਼ੇ ਨੂੰ ਟੱਚ ਵੀ ਨਹੀਂ ਕਰਦਾ ਹੈਗਾ ਗਾ, ਤੇ ਬਾਕੀ ਸਿਰੇ ਤੂੰ ਕਹਿੰਦੀ ਐ ਪੈਸੇ ਪੈਸੇ ਤਾਂ ਸਾਡੇ ਤਾਂ ਰੁਲਦੇ ਫਿਰਦੇ ਹੈਗੇ, ਅਸੀਂ ਤਾਂ ਊਈਂ ਪੈਸੇ ਲੋਕਾਂ ਨੂੰ ਦਿੰਨੇ ਆ ਵਾਧੂ।
ਹਾਂ ਇਹ ਗੱਲ ਤਾਂ ਹੈਗੀ ਹੈ ਤਾਈ, ਹਾਂ ਗੱਲਾਂ ਤੇ ਤਾਂ ਪਹਿਲਾਂ ਮੈਨੂੰ ਯਕੀਨ ਵੀ ਨਹੀਂ ਸੀ ਆਇਆ। ਇਸ ਗੱਲ ਦੀ ਮਾਰੀ ਤਾਂ ਮੈਨੂੰ ਤਾਂ ਉਹਦੀ ਭਾਬੀ ਤੇ ਯਕੀਨ ਨਹੀਂ ਸੀ ਆਇਆ। ਇਸ ਗੱਲ ਦੀ ਮਾਰੀ ਫਿਰ ਮੈਂ ਜਿਹੜੀ ਮੁੰਡੇ ਨੂੰ ਮੰਗੀ ਆਪਣੇ ਨੂੰ ਮੀਤ, ਫਿਰ ਮੈਂ ਉਹਦੇ ਨਾਲ ਗੱਲ ਕਰੀ, ਮੈਨੂੰ ਤਾਂ ਉਹਨੇ ਗੱਲਬਾਤ ਸਾਰੀ ਵਿੱਚੋਂ ਦੱਸੀ ਵੀ ਕੀ ਗੱਲਬਾਤ ਆ ਗਈ।
ਨਹੀਂ ਤੂੰ ਗੱਲ ਮੈਨੂੰ ਚੱਜ ਨਾਲ ਦੱਸ, ਤੂੰ ਗੋਲ ਮੋਲ ਜੀਆਂ ਗੱਲਾਂ ਕਿਉਂ ਕਰਦੀ ਐ?
ਹੁਣ ਗੱਲ ਮੈਂ ਤੈਨੂੰ ਦੱਸਦੀ ਆ, ਆਪਣਾ ਬੰਟੂ ਇੱਕ ਦਿਨ ਰਾਤ ਨੂੰ ਉਹਨਾਂ ਦੇ ਘਰੇ ਵਗ ਗਿਆ ਸੀ, ਉਹਦੇ ਮਗਰ ਪਏ ਸੀ ਲਟੇਰੇ।
ਹਾਂ। ਅੱਛਾ।
ਹੋਰ
ਮੈਨੂੰ ਤਾਂ ਦੱਸੀ ਨਹੀਂ ਇਹ ਗੱਲ ਉਹਨੇ ਬੰਟੂ ਨੇ।
ਤੇ ਉਹਦੇ ਮਗਰ ਪਏ ਸੀ ਲਟੇਰੇ ਤੇ ਉਹਦੇ ਕੋਲ ਸੀ ਤਿੰਨ ਚਾਰ ਲੱਖ ਰੁਪਈਆ।
ਹਾਂ।
ਤੇ ਤਿੰਨ ਚਾਰ ਲੱਖ ਰੁਪਈਆ ਸੀ ਭਈ, ਉਹ ਤਾਂ ਜਦੋਂ ਵਗ ਗਿਆ ਉਹਦੀ ਭਾਬੀ ਦੇ ਤਾਂ ਮਨ 'ਚ ਲਾਲਚ ਆ ਗਿਆ।
ਅੱਛਾ।
ਹੋਰ ਤੇ ਭਈ ਜਦੋਂ ਲਾਲਚ ਆ ਗਿਆ, ਉਹਨਾਂ ਨੇ ਤਾਂ ਆਪਣੇ ਬੰਟੂ ਨੂੰ ਮਾਰਨ ਦੀ ਸਕੀਮ ਬਣਾ ਲਈ।
ਫੇਰ? ਬੂ ਮੈਂ ਮਰ ਜਾ ਸੱਚੀ?
ਤੇ ਹੋਰ ਤੇ ਭਈ ਇਸ ਗੱਲ ਦਾ ਆਪਣੀ ਮੀਤ ਨੂੰ, ਜਿਹੜੀ ਕੁੜੀ ਮੰਗੀ ਹੈਗੀ, ਉਹਨੂੰ ਲੱਗ ਗਿਆ ਪਤਾ ਆਪਦੀ ਭਰਾ ਤੇ ਭਰਜਾਈ ਦੀ ਸਿਆਸਤ ਬਾਰੇ।
ਅੱਛਾ। ਹਾਏ ਹਾਏ ਹਾਏ, ਫੇਰ?
ਫੇਰ ਕੀ ਹੋਇਆ ਭਾਈ, ਉਹਨੇ ਤਾਂ ਬੰਟੂ ਨੂੰ ਕਹਿਤਾ, ਸਮਝਾਤੀ ਗੱਲ ਵੀ ਐਂ ਕਰਕੇ ਮੇਰੇ ਤੇ ਭਰਾ ਤੇ ਭਰਜਾਈ ਨੂੰ ਲਾਲਚ ਆ ਗਿਆ ਵੀ ਪੈਸਾ ਕਰਕੇ ਵੀ ਤੈਨੂੰ ਮਾਰਨਗੇ, ਵੀ ਤੂੰ ਭੱਜ ਆ।
ਬੂ ਮੈਂ ਮਰ ਜਾ, ਫੇਰ ਨਹੀਂ ਭੈਣੇ ਅਸੀਂ ਰਿਸ਼ਤਾ ਲੈਂਦੇ।
ਉਹੀ ਤਾਂ ਗੱਲ ਆ ਤਾਈ, ਤਾਂ ਹੀ ਤਾਂ ਮੈਂ ਦੱਸਣ ਆਈ ਹੈਗੀ।
ਨਹੀਂ ਭੈਣੇ, ਮੈਂ ਨਹੀਂ ਤੂੰ ਰਿਸ਼ਤਾ ਲੈਂਦੀ ਆਦੇ ਮੁੰਡੇ ਨੂੰ, ਮੈਂ ਤਾਂ ਛੱਡਦੀ ਆ ਵਿਚੋਲੇ ਨੂੰ, ਹੁਣੀ ਜਵਾਬ ਦਿੰਨੀ ਆ। ਉਹ ਤਾਂ ਸਾਡਾ ਜੀ ਨਹੀਂ ਕਰਦਾ ਸੀ ਜਵਾਬ ਦੇਣ ਨੂੰ ਵੀ ਛੇ ਮਹੀਨੇ ਹੋ ਗਏ ਸੀ ਮੁੰਡੇ ਨੂੰ ਮੰਗੇ ਨੂੰ, ਤੇ ਹੁਣ ਅਸੀਂ ਨੀ, ਮੈਂ ਤਾਂ ਕਿਧਰੇ ਰਹੇ ਬੰਟੂ, ਮੈਂ ਨਹੀਂ ਆਪਦੇ ਪੁੱਤ ਨੂੰ ਉੱਥੇ ਵਿਆਹੁੰਦੀ। ਮੇਰੇ ਪੁੱਤ ਕੋਲ ਤਾਂ ਚੱਤੋ ਪੈਰ ਜੇਬਾਂ ਭਰੀਆਂ ਹੁੰਦੀਆਂ ਪੈਸਿਆਂ ਦੀਆਂ, ਉਹਨਾਂ ਦਾ ਕੀ ਪਤਾ ਕਦੋਂ ਮਾਰ ਦੇਣ। ਐਡੇ ਬੇਈਮਾਨ ਬੰਦੇ।
ਮੇਰੀ ਗੱਲ ਸੁਣ ਤਾਈ, ਮੇਰੀ ਗੱਲ ਸੁਣ ਤਾਈ, ਇੱਕ ਵਾਰੀ ਤੂੰ ਨਾ ਬੰਟੂ ਨਾਲ ਸਲਾਹ ਕਰ ਲਈ।
ਨਾ ਮੈਂ ਨਹੀਂ ਬੰਟੂ ਨਾ, ਬੰਟੂ ਨੇ ਮੈਥੋਂ ਇੰਨਾ ਓਲਾ ਰੱਖਿਆ ਗੱਲ ਦਾ।
ਮੇਰੀ ਗੱਲ ਤਾਂ ਸੁਣ ਲਾ, ਊਂ ਤਾਂ ਮੈਨੂੰ ਉਹਨੇ ਐਂ ਕਿਹਾ ਸੀਗਾ ਵੀ ਤੂੰ ਮੇਰੀ ਮਾਂ ਕੋਲੇ ਜਾਂ ਕਿਸੇ ਕੋਲੇ ਗੱਲ ਨਾ ਕਰੀ।
ਕੋਈ ਨੀ ਕੋਈ ਨੀ, ਮੈਂ ਨੀ ਹੁਣ ਆਉਣ ਦੇ ਬੰਟੂ ਨੂੰ ਘਰੇ, ਮੈਂ ਤਾਂ ਕਿਧਰੇ ਰਹੇ ਬੰਟੂ ਸਾਦੀਆਂ ਵਿਚੋਲੇ ਨੂੰ ਭਾਈ ਜਵਾਬ ਦੇ, ਅਸੀਂ ਨੀ ਤੁਹਾਡਾ ਰਿਸ਼ਤਾ ਲੈਂਦੇ, ਮੇਰੇ ਪੁੱਤ ਨੂੰ ਰਿਸ਼ਤਿਆਂ ਦਾ ਤੋੜਾ ਹੈ।
ਬਾਕੀ ਦੇਖ ਲੈ ਭਾਈ, ਤੁਹਾਡੀ ਮਰਜ਼ੀ ਹੈਗੀ ਹਨਾ, ਕੁੜੀ ਤਾਂ ਖੈਰ ਸਿਆਣੀ ਹੈਗੀ, ਫਿਰ ਉਹ ਕਿਸੇ ਦੇ।
ਨੀ ਕੁੜੀ ਨੂੰ ਅਸੀਂ ਕੀ ਕਰਗੇ?
ਚੱਲ ਠੀਕ ਆ ਤਾਈ ਫਿਰ ਹੈ, ਤੇ ਬਾਕੀ ਬੰਟੂ ਨਾਲ ਸਲਾਹ ਕਰ ਲਈ ਭਈ ਕੀ ਕਹਿੰਦਾ ਗਾ।
ਨਾ ਕਰੀਏ ਮੇਰੇ ਤਾਂ ਬੰਟੂ ਸਲਾਹ, ਮੈਂ ਤਾਂ ਸਾਦੀ ਆ ਵਿਚੋਲੇ ਨੂੰ।
ਮੇਰਾ ਤਾਂ ਫਰਜ਼ ਸੀਗਾ ਦੱਸਣ ਦਾ ਵੀ ਨਾ ਜਾਣੂ ਕੱਲ ਕਢਾਉਣੇ ਨੂੰ।
ਨੀ ਭੈਣੇ ਆਦਾ ਤੂੰ ਵਧੀਆ ਕਰਿਆ, ਚੰਗਾ ਹੀ ਕਰਿਆ, ਦੱਸ ਗਈ ਜਿਹੜਾ, ਸਾਡੀ ਤਾਂ ਜਾਨ ਬਚ ਗਈ ਮੇਰੇ ਪੁੱਤ ਦੀ।
ਹੂੰ ਮੈਨੂੰ ਆਇਆ ਜੇ ਕੋਈ ਕੱਲ ਕਢਾਉਣ ਨੂੰ ਕੋਈ ਗੱਲਬਾਤ ਹੋ ਗਈ ਫਿਰ ਕਾਸੇ ਜੋਗੇ ਨਹੀਂ ਰਹਿਣੇ ਆਪਾਂ।
ਆਹੋ ਭੈਣੇ, ਚੱਲ ਤੈਨੂੰ ਫੇਰ ਵੀ ਆਦਾ ਗਵਾਂਢ ਦਾ ਪੱਖ ਕਰਿਆ ਤੈਂ।
ਉਹੀ ਤਾਂ ਗੱਲ ਆ ਗਈ। ਚੱਲ ਠੀਕ ਆ ਤਾਈ, ਚੰਗਾ ਫਿਰ।
ਚੱਲ ਚੰਗਾ ਹੋ ਗਿਆ ਨੀ ਧੀਏ, ਦੱਸ ਗਈ।
ਚੱਲ ਠੀਕ ਆ, ਚੰਗਾ।
ਲੈ ਬੂਆ ਮਰ ਜਾ, ਕਿੱਡੀ ਵੱਡੀ ਗੱਲ ਹੋ ਗਈ ਸੀ ਮੇਰੇ ਪੁੱਤ ਨਾਲ ਬੰਟੂ ਨਾ, ਮੈਨੂੰ ਤਾਂ ਇੰਨਾ ਉਹਲਾ ਰੱਖਿਆ ਉਹਨੇ, ਮੈਨੂੰ ਦੱਸ ਤਾਂ ਦਿੰਦਾ ਕੁਛ ਨਾ। ਬੂ ਜੇ ਮੇਰਾ ਪੁੱਤ ਵਿਆਹਿਆ ਜਾਂਦਾ ਉੱਥੇ ਫੇਰ ਮੈਂ ਕੀ ਕਰਦੀ।
ਲੈ ਵੇਖਾਂ ਤਾਂ ਸਹੀ, ਅੰਦਰ ਤਾਂ ਮੈਂ ਤਾਂ ਵੇਖ ਵੀ ਨਹੀਂ ਸਕਦੀ ਸੀ। ਹਾਏ ਕਿੰਨਾ ਭਾਰੀ ਸੈੱਟ ਆ, ਉਹ ਕੰਨਾਂ ਵਾਲੇ ਹੈ। ਆ ਚੂੜੀ ਇਹ ਮੇਰੀ ਤਾਂ ਨਹੀਂ? ਹਾਏ ਰੋਡੇ ਲੱਗੇ ਨੂੰ ਮੈਂ ਨਾਲੇ ਆਖਿਆ ਸੀ ਵੀ ਮੈਨੂੰ ਚੂੜੀ ਕਰਾ ਦੇ, ਆਪਦੀ ਭੈਣ ਨੂੰ ਕਰਾ ਕੇ ਦੇਤੀ। ਵੀ ਉਹਨੂੰ ਚੂੜੀ ਨੂੰ ਕੀ ਸੀ, ਉਹਦੇ ਸਹੁਰੇ ਵੀ ਪਾਉਂਦੇ ਹੀ। ਕੋਈ ਨਾ ਆਉਣ ਤੇ ਉਹਨੂੰ ਆਏ ਨੂੰ ਦਿੰਨੀ ਆ ਪਤਾ ਵੀ ਮੇਰੇ ਵੇਲੇ ਤਾਂ ਕਹਿ ਦਿੰਦਾ ਪੈਸੇ ਹੈ ਨਹੀਂ, ਆ ਭੈਣ ਤੇ ਲਾਉਣ ਵੇਲੇ ਪੈਸੇ ਤੇਰੇ ਕੋਲੇ ਕਿੱਥੋਂ ਆ ਗਏ? ਉੱਥੇ ਹੀ ਰੱਖਦਾ ਉੱਪਰੋਂ ਇਹਨਾਂ ਦੀਆਂ ਚੀਜ਼ਾਂ, ਕੋਈ ਨਾ ਉਹਨੂੰ ਤਾਂ ਅੱਜ ਦੇਊਂਗੀ ਪਤਾ।
ਆ ਬੂਝੇ ਜਿਹੇ ਸਾਰੀ ਮਚਾਤੇ ਯਾਰ, ਇੰਨਾ ਤੋਂ ਲੱਗੀ ਹੋਊ ਅੱਗ, ਐ ਨਹੀਂ ਹੈਗਾ ਕੋਲੇ ਖੜ ਕੇ ਵਧੀਆ ਲਾ ਲਓ ਅੱਗੇ ਯਾਰ, ਇਧਰੋਂ ਲਾ ਦਿੰਦੇ ਪਹਿਲਾਂ।
ਆ ਫਿਰਦਾ ਜੈਬੀ ਤਾਂ।
ਸਤਿ ਸ਼੍ਰੀ ਅਕਾਲ ਤਾਈ,
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਹੋਰ ਕਿਵੇਂ ਖੇਤਾਂ ਮੰਨੀ ਕਿਵੇਂ ਤੁਰੀ ਫਿਰਦੀਆਂ ਗੇੜੇ ਮਾਰਦੀ?
ਮੈਂ ਤਾਂ ਤੇਰੇ ਕੋਲ ਹੀ ਆਈ ਸੀਗੀ।
ਅੱਛਾ, ਉਹ ਮੈਂ ਨਾ ਅੱਜ ਤੁਹਾਡੇ ਘਰੇ ਆਉਣ ਹੀ ਲੱਗਿਆ ਸੀ ਪਹਿਲਾਂ ਨਾ, ਮੈਂ ਚੱਲ ਫੋਨ ਕਰਕੇ ਨਾ ਮੈਂ ਪਤਾ ਸਤਾ ਦੇ ਕੇ ਆਉਂਗਾ, ਮੈਂ ਕੀ ਕਹਿੰਦੇ ਨੇ ਉਹ ਰਿਸ਼ਤੇ ਬਾਰੇ।
ਅੱਛਾ,
ਹੁਣ ਤਾਂ ਮੈਂ ਜਾ ਆਇਆ ਸੀਗਾ।
ਰਿਸ਼ਤਾ ਤਾਂ ਨਹੀਂ ਭਾਈ ਅਸੀਂ ਲੈਂਦੇ, ਮੈਂ ਤਾਂ ਤੈਨੂੰ ਜਵਾਬ ਦੇਣ ਹੀ ਆਈ ਆ। ਮੈਂ ਨਹੀਂ ਆਦੇ ਪੁੱਤ ਨੂੰ ਉੱਥੇ ਵਿਆਹੁੰਦੀ।
ਲੈ ਤਾਈ, ਤੁਹਾਡਾ ਜਮੀ ਸਰਿਆ ਪਿਆ, ਪਹਿਲਾਂ ਤੁਸੀਂ ਆਪ ਚ ਸਲਾਹ ਤਾਂ ਕਰ ਲਓ। ਤੇਰਾ ਮੁੰਡਾ ਤਾਂ ਕਾਲਾ ਹੋ ਰਿਹਾ ਰਿਸ਼ਤਾ ਲੈਣ ਨੂੰ, ਤੂੰ ਜਵਾਬ ਦੇਈ ਜੰਨੀ ਆ।
ਨਾ ਭਾਈ, ਮੈਂ ਨਹੀਂ ਉੱਥੇ ਵਿਆਹੁੰਦੀ ਆਦੇ ਮੁੰਡੇ ਨੂੰ, ਮੈਂ ਤਾਂ ਤੈਨੂੰ ਇਹੀ ਕਹਿਣ ਆਈ ਹੈਗੀ। ਸੁਣ ਗਿਆ? ਜਵਾਬ ਦੇ ਅਗਲੇ ਨੂੰ।
ਨਾ ਹੁਣ ਉੱਥੇ ਕੀ ਹੋ ਗਿਆ? ਪਹਿਲਾਂ ਤੁਸੀਂ ਅੱਗ ਮਚਾਈ ਰੱਖੀ ਸੀ, ਅਗਲੇ ਨੇ ਮੈਂ ਚਾਰ ਵਾਰੀ ਤਾਂ ਘਰੇ ਜਾ ਆਇਆ, ਕਈ ਵਾਰੀ ਫੋਨ ਕਰ ਲਿਆ।
ਉੱਥੇ ਤੈਨੂੰ ਭਾਈ ਆਪ ਹੀ ਪਤਾ ਲੱਗ ਜੂ, ਤੂੰ ਪੁੱਛ ਲੈ ਫੋਨ ਕਰਕੇ। ਮੈਨੂੰ ਤਾਂ ਜਿੰਨਾ ਪਤਾ ਸੀ ਤੈਨੂੰ ਮੈਂ ਕਹਿਤਾ, ਸਾਡਾ ਜਵਾਬ ਹੈ ਰਿਸ਼ਤੇ ਵੱਲੋਂ, ਠੀਕ ਹੈ?
ਪਰ ਮੈਨੂੰ ਗੱਲ ਤਾਂ ਦੱਸੋ।
ਗੱਲ ਤੂੰ ਆਪ ਹੀ ਪਤਾ ਕਰ ਲਈ ਗੱਲ ਦਾ।
ਲੈ ਕੇ ਆਪ ਪਤਾ ਕਰ ਲਈ, ਤੁਹਾਡੇ ਨਹੀਂ ਭੇਤ ਆਉਂਦਾ ਮੈਨੂੰ ਤਾਂ।
ਹਾਂ ਭਾਈ, ਮੈਂ ਤਾਂ ਹੁਣ ਤੈਨੂੰ ਦੱਸ ਗਈ ਗੱਲ ਜਿਹੜੀ ਮੇਰੀ ਗੱਲ ਆਪਦੀ ਤੂੰ ਯਾਦ ਕਰਕੇ ਤੇ ਆਦਾ ਉਹਨਾਂ ਨੂੰ ਫੋਨ ਕਰ, ਕੁਛ ਕਰ, ਤੇ ਸਾਡਾ ਜਵਾਬ ਆ ਰਿਸ਼ਤੇ ਵੱਲੋਂ। ਮੇਰੇ ਤਾਂ ਨਾ ਅੰਦਰ ਭਾਰੀ ਬਣੀ ਪਈ ਐ।
ਉਹ ਤਾਈ ਮੇਰੀ ਗੱਲ ਤਾਂ ਸੁਣ ਜਾ,
ਹਾਂ ਦੱਸ ਕੀ ਕਹਿਣਾ?
ਮੈਨੂੰ ਪੂਰੀ ਗੱਲ ਤਾਂ ਦੱਸ ਜਾ, ਕੋਈ ਰਾਹ ਤਾਂ ਪਾਇਆ, ਤੂੰ ਤਾਂ ਤੁਰਦੀ ਬਣੀ।
ਗੱਲ ਦਾ ਤੈਨੂੰ ਤੈਨੂੰ ਕਿਹਾ ਤਾਂ ਹੈ ਵੀ ਤੂੰ ਪੁੱਛ ਲੈ, ਤੈਨੂੰ ਹੀ ਪਤਾ ਹੋਣਾ ਚਾਹੀਦਾ ਇਹ ਗੱਲ ਦਾ।
ਬੜਾ ਸਿਆਪਾ ਯਾਰ, ਕਿੱਥੇ ਫਸੇ ਆ, ਬੁੜੀ ਨੇ ਇੱਧਰ ਫਸਾ ਤੇ ਇਹਨਾਂ ਦੇ ਇਹੋ ਜਿਹੇ ਟੱਬਰ 'ਚ। ਮੁੰਡਾ ਤਾਂ ਕਹਿੰਦਾ ਰਿਸ਼ਤਾ ਲੈਣਾ, ਇਹ ਲੈ ਜਵਾਬ ਦੇਣ ਤੇ ਹੋ ਰਹੀ ਹੁਣ। ਮੈਂ ਤਾਂ ਭੈਣ ਐਵੇਂ ਡਿਜ਼ਾਈਨ ਦੇਖਦਾ ਫਿਰਦਾ ਸੰਪਾਂ ਦੇ, ਮਿੰਟ ਲਾ ਪਾਤੀ ਮਿੰਟ ਨਾ ਗਾਲੀ ਇਹਨਾਂ ਨੇ। ਕਰਨ ਦੇ ਗੱਲ ਮੈਨੂੰ ਜਾ ਕੇ।
ਓਹੋ, ਗਰਮੀ ਕਿੰਨੀ ਹੈ।
ਮੇਰੀ ਮੇਰੀ ਗੱਲ ਸੁਣੋ ਜੀ,
ਹਾਂ ਬੋਲ।
ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਕੀ?
ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਨਾ ਵੀ ਮੇਰੇ ਭਰਾ ਦਾ ਬਰਥਡੇ ਹੈ, ਅੱਛਾ ਪਰਸੋਂ ਮੈਂ ਜਾਣਾ ਹੈ ਉਹਦੇ ਜਨਮ ਦਿਨ ਤੇ, ਤੇ ਮੈਨੂੰ ਆਈਫੋਨ ਚਾਹੀਦਾ।
ਆਈਫੋਨ ਨਾ ਤੈਨੂੰ ਆ ਕਦੇ ਕੁਛ ਹੋਰ ਲੈ ਕੇ ਦੇਣਾ। ਆਈਫੋਨ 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 ਆਈ ਆ ਜਾਂਦਾ।
ਕਿਉਂ, ਮੈਂ ਤਾਂ ਉਹਨੂੰ ਫੋਨ ਕਰਕੇ ਕਹਿਤਾ ਵੀ ਮੈਂ ਭਾਈ ਆਈਫੋਨ ਲੈ ਕੇ ਆਉਂਗੀ।
ਤੂੰ ਮੇਰੇ ਤੋਂ ਬਿਨਾਂ ਪੁੱਛੀ ਕਹਤਾ ਤੂੰ, ਫਿਰ ਲੈ ਕੇ ਦੇ ਦੇ ਆਪੇ।
ਮੈਂ ਕਾਸ ਦਾ ਲੈ ਕੇ ਦੇਣਾ, ਜਦੋਂ ਤੇਰੇ ਕੋਲੇ ਪੰਜ ਲੱਖ ਰੁਪਈਆ ਕੁੜੀ ਦੇ ਗਹਿਣੇ ਬਣਾਉਣ ਲਈ ਹੁੰਦੇ ਆ, ਤੇ ਮੇਰੀ ਮੇਰੇ ਭਰਾ ਨੂੰ ਸੱਠ ਹਜ਼ਾਰ ਦਾ ਤੂੰ ਫੋਨ ਵੀ ਨਹੀਂ ਲੈ ਕੇ ਦੇ ਸਕਦਾ।
ਤੇਰਾ ਭਰਾ ਦਾ ਬੱਬਰ ਹੈ ਭਰਾ ਨਹੀਂ, ਸਾਢੇ ਤਿੰਨ ਲੱਖ ਰੁਪਏ ਦਾ ਖਾ ਗਿਆ ਉਹ।
ਮੇਰੀ ਗੱਲ ਸੁਣ ਲੈ, ਮੂੰਹ ਸੰਭਾਲ ਕੇ ਬੋਲ, ਸਾਢੇ ਤਿੰਨ ਲੱਖ ਰੁਪਈਏ ਦਾ ਇਲਜ਼ਾਮ ਹੈ ਮੇਰੇ ਪੇਕਿਆਂ ਤੇ ਨਾ ਤੂੰ ਲਾਈ ਚੱਲ, ਤੇਰੀ ਭੈਣ ਦਾ ਵੀ ਰਲਾ ਹੋ ਸਕਦਾ।
ਉਹ ਰਲਾ ਹੋ ਸਕਦਾ ਮੇਰੀ ਭੈਣ ਤੇ ਦੰਦੀਆਂ ਵੱਢੀ ਚ ਲਿਆ ਕਰ ਸਾਰਾ ਦਿਨ, ਹੋਰ ਕੋਈ ਗੱਲ ਨਹੀਂ। ਹੁਣ ਇਹਨੂੰ ਐ ਹੋਰ ਨਵਾਂ ਢੰਗ ਲੱਭ ਗਿਆ ਵੀ ਆਦੀ ਭੈਣ ਨੂੰ ਗਹਿਣੇ ਬਣਾ ਕੇ ਦੇ ਦੇ, ਬਰਾਬਰ ਮੇਰੇ ਭਰਾ ਨੂੰ ਆਈਫੋਨ ਲੈ ਕੇ ਦੇ ਦੇ। ਮੈਂ ਤਾਂ ਅੱਗੇ ਉਹਨਾਂ ਨੂੰ ਆਹੋ ਨਾ ਛੱਡਿਆ ਮੈਂ ਟਰੱਕ ਕਰਾ ਕੇ
ਮੇਰੀ ਗੱਲ ਸੁਣ ਲੈ, ਮੈਂ ਵੀ ਸਾਰਾ ਦਿਨ ਨਾ ਇਸ ਘਰੇ ਖਪਦੀ ਆ ਕੰਮ ਕਰ।
ਖਬੀ ਗੱਲ ਮੈਂ ਖਪਣ ਵਾਸਤੇ ਲੈਂਦੀ ਤੂੰ, ਹੋਰ ਤੈਨੂੰ ਮੈਂ ਬੈਠਾ ਬੈਠਣ ਨੂੰ ਲਿਆਂਦਾ
ਤੂੰ ਮੇਰਾ ਨਾਂ ਥੇ ਨਹੀਂ, ਮੈਂ ਇਸ ਘਰ 'ਚ ਕੰਮ ਨਹੀਂ ਕਰ।
ਨਾ ਥੇ ਨੂੰ ਤੇਰੇ ਨੂੰ ਦੱਸ ਕੇ ਕੀ ਹੈ, ਸਾਰਾ ਦਿਨ ਨਾ ਥੇ ਕਰੀ ਲੈ, ਅਸੀਂ ਸਾਰਾ ਦਿਨ ਖਪੀ ਜਾਂਦੇ ਖੇਤਾਂ 'ਚ, ਸਾਡਾ ਕੋਈ ਨਾ ਥੇ ਨਹੀਂ।
ਮੇਰੀ ਗੱਲ ਸੁਣ ਲੈ, ਮੈਂ ਤੇਥੋਂ ਅੱਜ ਤੱਕਰ ਸਰਦਾਰ ਜੀ ਕੋਈ ਚੀਜ਼ ਨਹੀਂ ਮੰਗੀ, ਕੱਲਾ ਇੱਕ ਫੋਨ ਮੰਗਿਆ।
ਹੋਰ ਕੀ ਦਾ ਪੈਂਦੀ ਆ ਕੱਪੜਾ ਲੀੜਾ ਸਰਦਾਰ ਜੀ ਮੈਂ ਹੀ ਲਿਆ ਕੇ ਦਿੰਦਾ, ਹੋਰ ਕੋਈ ਉਹ ਨਹੀਂ ਫੜਾ ਕੇ ਜਾਂਦੇ ਤੇਰੇ ਪੇਕੇ। ਸਾਰਾ ਦਿਨ ਲੱਗੇ ਨਹੀਂ ਇਹਦੇ, ਜੇ ਕੰਮ ਕਰਦੀ ਐ ਘਰੇ ਖਾਣੀ ਪੀਣੀ ਵੀ ਐ।
ਫਿਰ ਖਾਣ ਪੀਣ ਮੈਂ ਗਵਾਂਢੀਆਂ ਤੇ ਜਾ ਵੜਿਆ ਕਰੂੰ ਵੀ ਖਾ।
ਮੈਂ ਕਦੋਂ ਕਹਿੰਦਾ ਵੀ ਜਾਗ ਮੰਡੀ ਵਾਲੇ, ਤੂੰ ਉਹਨਾਂ ਦਾ ਨਾਂ ਕਿਉਂ ਲੈਣੀ ਐ? ਉਹ ਆਦੇ ਘਰੇ ਕੁਛ ਕਰਨ ਦੇ ਉਹਨਾਂ ਨੂੰ ਆਈਫੋਨ ਹੁਣ ਇੱਥੇ।
ਨਾਲੇ ਮੇਰੀ ਗੱਲ ਸੁਣ ਲੈ, ਮੈਂ ਤਾਂ ਆਪਦੇ ਭਰਾ ਨੂੰ ਜਵਾਨ ਕਰਤੀ ਚੁੱਪ ਕਰਕੇ
ਜਮਾਨ ਕਰਦੀ, ਜਮਾਨ ਕਰਨ ਨੂੰ ਤੂੰ ਤਾਂ ਕੱਲ ਨੂੰ ਕੁਛ ਹੋਰ ਕਹੇਂਗੀ, ਕੱਲ ਨੂੰ ਕਹੇਂਗੀ ਇਹਨੂੰ ਕੋਠੀ ਲਿਆ ਕੇ ਬਿਠਾ ਦੇ। ਤੇਰੀ ਜਮਾਨ ਦਾ ਮੈਂ ਕੀ ਕਰ ਲੂਆ?
ਖੜੇ ਪੈਰ ਮੱਝ ਵੇਚ, ਗਾਂ ਵੇਚ।
ਮੈਂ ਤਾਂ ਕੁਛ ਨਹੀਂ ਵੇਚਦਾ ਸਰਦਾਰ ਨਹੀਂ, ਚੁੱਪ ਕਰਕੇ ਤੁਰ ਕੇ ਉਹਦਾ ਕੰਮ ਲੱਗ ਜਾ। ਮੈਂ ਹੁਣ ਦੇ ਦੂੰ ਆਈਫੋਨ, ਸਾਰਾ ਦਿਨ ਲੱਗੀ ਰਹੂਗੀ। ਹਜੇ ਉਹਨਾਂ ਦਾ ਢਿੱਡ ਨਹੀਂ ਭਰਿਆ, ਸਾਢੇ ਤਿੰਨ ਲੱਖ ਰੁਪਇਆ ਖਵਾਤਾ ਹਜੇ ਨਵੇਂ। ਜੇ ਕੁੜੀ ਨੇ ਵੀ ਗਹਿਣੇ ਬਣਾ ਲਏ, ਕੁੜੀ ਨੇ ਗਹਿਣੇ ਬਣਾਉਣੇ ਨਹੀਂ ਘਰੋਂ ਵੀ ਦੱਸ ਉਹ ਬਣਾ ਕੇ ਗਏ ਸੀ। ਸਾਰਾ ਦਿਨ ਇੱਥੇ ਕੱਪ ਖੱਪ ਕਰੀ ਜਾਊਗੀ, ਕੰਮ ਨਹੀਂ ਧੰਦਾ ਨਹੀਂ। ਜੇ ਦਸ ਵਜੇ ਦਾ ਕੰਮ ਕਰ ਲੈਂਦੀ ਐ ਤਾਂ ਕਹਿੰਦੀ ਹੁਣ ਬਰਾਬਰ ਉਹਨਾਂ ਨੂੰ ਘੜੀਸਣ ਲੱਗ ਗਈ। ਮੈਂ ਤਾਂ ਕਿਤੇ ਉਹਨਾਂ ਨੂੰ ਕੁਝ ਹੋਰ ਨਾ ਦੇਵਾਂ, ਉਹਨਾਂ ਦੀ ਖੁੱਚ ਵੱਢਣੀ ਪਊ। ਪਹਿਲਾਂ ਤਾਂ ਉਹਨਾਂ ਨੇ ਦੋ ਹੱਥ ਕਰਦਾ, ਦੂਜੀ ਘਰ ਕਿਸੇ ਦਾ ਬਸਣ ਦੇਣੇ ਦੇਣ ਨਹੀਂ ਲੱਗ ਗਏ ਬਹਿਬਤਾ ਕਰਨ।
ਹਾਏ ਹਾਏ, ਬਾਂਹ ਜੀ ਨਾ ਫੜ ਕੇ ਮਰੋੜਤੀ। ਲੱਕੀ ਹੋਇਆ ਸੀ, ਮੈਂ ਇੱਕ ਗਿਫਟ ਹੀ ਮੰਗਿਆ ਸੀ। ਕੋਈ ਨਾ, ਹੁਣ ਤੱਕ ਤਾਂ ਨਾ ਮੈਂ ਤੈਨੂੰ ਕੁਲਦੀਪ ਸਿੰਘ ਮਸ਼ਹੂਰੀਆਂ ਹੀ ਦਿਖਾਈਆਂ, ਤੇ ਹੁਣ ਨਾ ਜਿਹੜੀ ਫਿਲਮ ਤੇਰੇ ਮੂਹਰੇ ਪੇਸ਼ ਹੋਣੀ ਹੈ ਨਾ, ਉਹ ਤੈਨੂੰ ਹੀ ਪਤਾ ਲੱਗੂ। ਹੁਣ ਤੱਕ ਤਾਂ ਮੈਂ ਬਥੇਰੀ ਨਰਮਾਈ ਵਰਤ ਲਈ, ਹੁਣ ਮੈਂ ਪੂਰੇ ਅਮਰੀਸ਼ਪੁਰੀ ਬਣ ਕੇ ਦਿਖਾਉਂ ਤੈਨੂੰ, ਤੈਨੂੰ ਫੇਰ ਹੀ ਤਾਰੇ ਦਿਖਾਉਂ ਦਿਨੇ। ਹਾਏ ਹਾਏ, ਕੁਛ ਮਲਾਂ ਏ ਤੇ, ਹਾਏ ਹਾਏ, ਤੇਲ ਮਲਦੀ ਆ, ਆ ਲੈ ਜਾਨੀ ਆ।
ਧਰਮੇ ਨੇ ਵੀ ਹੱਦ ਕਰਤੀ ਯਾਰ। ਕਹਿੰਦਾ ਦਸ ਮਿੰਟ ਬੈਠ ਇੱਥੇ, ਕਹਿੰਦਾ ਮੈਂ ਆ ਗਿਆ। ਅੱਧਾ ਘੰਟਾ ਹੋ ਗਿਆ, ਹਜੇ ਤੱਕ ਆਇਆ ਨਹੀਂ। ਇਹ ਜੈਬੀ ਕਿੱਧਰੋਂ ਤੁਰਿਆ ਆਉਂਦਾ? ਉਹ ਜੈਬੀ, ਕੀ ਹਾਲ ਆ?
ਉਹ ਠੀਕ ਹੈ, ਕਿਵੇਂ ਇੱਥੇ ਬੈਠਾ ਓਏ?
ਉਹ ਯਾਰ ਮੈਂ ਤਾਂ ਨਾ ਇੱਧਰ ਧਰਮੇ ਕੇ ਗਾਈ ਜੀ ਸੀ ਸੂਈ, ਉਹ ਦੇਖਣ ਆਇਆ ਸੀ, ਉਹਨੇ ਫੋਨ ਕੀਤਾ ਸੀਗਾ।
ਅੱਛਾ।
ਘਰੇ ਹੈ ਹੀ ਨਹੀਂ ਕੋਈ, ਮੈਂ ਉਹਨੂੰ ਫੋਨ ਲਾ ਲਿਆ।
ਹਾਂ।
ਉਹ ਕਹਿੰਦਾ ਮੈਂ ਖੇਤ ਗਿਆ ਹੋਇਆ, ਕਹਿੰਦਾ ਦਸ ਮਿੰਟ ਖੜ ਜਾ, ਹੁਣ ਆਉਣਾ। ਕਹਿੰਦਾ ਮੈਂ ਅੱਧਾ ਘੰਟਾ ਹੋ ਗਿਆ, ਹਜੇ ਤੱਕ ਤਾਂ ਪਹੁੰਚਿਆ ਨਹੀਂ ਹੈਗਾ। ਇੱਥੇ ਉਹਨੂੰ ਹੀ ਝਾਕੀ ਜਾਂਦਾ ਸੀ ਬੈਠਾ।
ਨਾਲੇ ਹਰੇਕ ਕੰਮ ਨੂੰ ਨਾ ਐਵੇਂ ਵਪਾਰ ਵਾਲਾ ਕੰਮ ਨਹੀਂ ਸਮਝੀਦਾ ਹੁੰਦਾ ਬੰਟੂ।
ਹਰੇਕ ਕੰਮ ਨੂੰ?
ਹਾਂ।
ਗੱਲ ਕੀ ਕਹਿਣਾ ਚਾਹੁੰਦਾ ਤੂੰ, ਖੁੱਲ ਕੇ ਦੱਸ ਨਾ ਦੱਸ।
ਉਹ ਜਿਵੇਂ ਆਹ ਮੱਝਾਂ ਤੂੰ ਕਦੇ ਗਾਈਆਂ ਖਰੀਦ ਲੀਆਂ, ਵੇਚ ਲੀਆਂ, ਅਹੀਂ ਤੁਸੀਂ ਰਿਸ਼ਤੇ ਨੂੰ ਕਦੇ ਜਵਾਬ ਦੇਤਾ, ਕਦੇ ਹਾਂ ਕਰਾ ਲਈ, ਇਹ ਗੱਲ ਹੈ ਯਾਰ ਕੋਈ?
ਹੈਂ, ਉਹ ਮੈਨੂੰ ਲੱਗਦਾ ਭੰਗ ਭੁੰਗ ਤਾਂ ਨਹੀਂ ਖਾਧੀ ਹੋਈ ਤੈਨੂੰ? ਕਿੰਨੇ ਦਿਨ ਹੋ ਗਏ ਆ ਵੀ ਭਾਈ ਵਿਆਹ ਛੇਤੀ ਕਢਾਉਣਾ, ਵੀ ਕੋਈ ਸੁਰ ਜਵਾਬ ਦਵਾ ਉਧਰੋਂ। ਸੁਰ ਜਵਾਬ ਤਾਂ ਆਪ ਨਹੀਂ ਦਵਾਉਂਦਾ, ਉਲਟਾ ਤੂੰ ਮੈਨੂੰ ਕਹੀ ਜਾਂਦਾ ਵੀ ਜਵਾਬ ਦੇ। ਜਵਾਬ ਕਦੋਂ ਕਿਹੜੇ ਵੇਲੇ ਦਿੱਤਾ ਤੈਨੂੰ?
ਨਾ ਤੂੰ ਕਿਸੇ ਪਾਸੇ ਗਿਆ ਹੋਇਆ ਸੀ ਕਿ ਘਰੀ ਰਹਿਣਾ?
ਉਹ ਯਾਰ ਮੈਂ ਤਾਂ ਹੁਣ ਤੈਨੂੰ ਪਤਾ ਹੀ ਹੈ ਵੀ ਮੇਰਾ ਵਪਾਰ ਦਾ ਕੰਮ ਆ, ਕਿਤੇ ਨਾ ਕਿਤੇ ਜਾਣਾ ਪੈ ਜਾਂਦਾ। ਦੱਸ ਤੇ ਹੋਰ ਦੱਸ।
ਘਰੇ ਘੁਰੇ ਰਹਿ ਕਰਦੇ ਨਹੀਂ ਤੁਸੀਂ?
ਰਹਿ ਘਰੇ ਰਹੀ ਹੁੰਦੀ ਐ, ਕੀ ਰਹਿ ਨਾਲ ਹੀ ਚੱਲਦੇ ਆ ਸਾਡੇ ਤਾਂ ਘਰੇ।
ਸੁਣ ਸੁਣਾ ਹੁੰਦੀ ਯਾਰ।
ਕਿਉਂ, ਕੀ ਹੋ ਗਿਆ ਯਾਰ?
ਆ ਤੇਰੀ ਮਾਂ ਆਈ ਸੀ ਮੇਰੇ ਕੋਲੇ।
ਹਾਂ,
ਕਹਿੰਦੀ ਕਿ ਇਸ ਤਰ੍ਹਾਂ ਰਿਸ਼ਤੇ ਨਹੀਂ ਕਰਨਾ ਉੱਥੇ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ। ਮੇਰੀ ਮਾਂ ਕਿਉਂ ਕਹੂਗੀ? ਮੇਰੀ ਮਾਂ ਤਾਂ ਸਗੋਂ ਬਿਮਾਰ ਆ।
ਉਹ ਭੈਣ ਦੇ ਖਾਮੋ ਮੈਂ ਹੱਲਿਆ ਪਿਆ, ਮੇਰੀ ਕੋਈ ਟੈਨਸ਼ਨ ਦੀ ਦਵਾਈ ਚੱਲਦੀ ਜਿਹੜਾ ਮੈਂ ਤੈਨੂੰ ਗੱਪ ਮਾਰੂ ਆ ਕੇ।
ਸਾਰਾ ਦਿਨ ਨਾ ਚੌੜ ਵਾਲਾ ਕੰਮ ਨਹੀਂ ਹੁੰਦਾ ਹੈਗਾ, ਤੂੰ ਢੰਗ ਨਾਲ ਗੱਲ ਦੱਸ। ਉਹ ਤਾਂ ਮੈਨੂੰ ਵੀ ਪਤਾ ਵੀ ਤੈਨੂੰ ਵਿਆਹ 'ਚ ਛਾਂਪ ਪਾਉਣੀ ਐ। ਗੱਲ ਤਾਂ ਗੱਲ ਦੀ ਐ ਵੀ ਤੂੰ ਐ ਮਜ਼ਾਕ ਕਿਉਂ ਕਰੀ ਜਾਂਦਾ? ਜਿਹੜੀ ਗੱਲ ਸਿੱਧੀ ਕਰ ਵੀ ਹਾਂ ਵੀ ਉਹਨਾਂ ਨੇ ਕਹਿਤਾ ਵੀ ਵਿਆਹ ਵਿਆਹ ਲਓ।
ਆਈ ਖੜੇ ਹੋ ਕੜਾ ਤੁਸੀਂ ਤਾਂ ਵਿਆਹ 'ਚ ਮੇਰੇ ਸਾਲੇ। ਉਹ ਤਾਂ ਮੈਥੋਂ ਜਵਾਬ ਦਵਾਈ ਜਾਂਦੀ ਐ, ਤੂੰ ਕਿੱਦੇ ਨੇ ਮੇਰੇ ਪੈਰ ਵੜ ਵੜ ਖਾ ਗਿਆ। ਕਹਿੰਦਾ ਉਹਨਾਂ ਨੂੰ ਫੋਨ ਕਰ ਰਿਸ਼ਤੇ ਨੂੰ ਕਹਿ ਕੇ ਆ। ਜਦੋਂ ਅਗਲੇ ਤੋਂ ਹਾਂ ਕਰਾਉਣ ਨੂੰ ਹੋ ਗਿਆ, ਉਦੋਂ ਉਹ ਆ ਕੇ ਕਹਿੰਦੀ ਕਿ ਜਵਾਬ ਦੇ ਦੇ।
ਹਾਂ,
ਇਹ ਗੱਲ ਹੈ ਭੈਣ ਚੋ ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ ਕੋਈ? ਯਾਰ ਬੰਟੂ ਉਹੀ ਗੱਲਾਂ ਕਰੀ ਜਾਂਦੇ ਤੁਸੀਂ ਤਾਂ ਯਾਰ, ਬੇਇੱਜ਼ਤੀਆਂ ਕਰਾ ਰੱਖੀਆਂ ਚਾਰੇ ਪਾਸੇ ਯਾਰ।
ਕੌਣ ਯਾਰ? ਉਹ ਖੜ ਜਾ ਯਾਰ, ਫਿਰ ਤੂੰ ਵੀ ਇੱਕੋ ਸਾਹੀ ਲੱਗੀ ਜਾਂਦਾ, ਕਮਾਲ ਹੋ ਗਈ।
ਕੀ ਇੱਕੋ ਸਾਹੇ ਲੱਗਿਆ ਪਿਆ ਯਾਰ? ਹੁਣ ਹੁਣ ਜਵਾਬ ਕਿਵੇਂ ਦੇਦਾ ਮੌਕੇ ਤੇ ਯਾਰ ਬੰਦੇ ਨੂੰ?
ਉਹ ਨਹੀਂ ਨਹੀਂ, ਜਵਾਬ ਤਾਂ ਕਾਹਨੂੰ ਦੇਣਾ ਯਾਰ, ਪਰ ਮੈਨੂੰ ਆਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਮਾਂ ਤੈਨੂੰ ਕਿਉਂ ਜਵਾਬ ਦੇਗੀ।
ਹਾਂ, ਕੀ ਪਤਾ ਹੁਣ ਨਾ।
ਚੱਲ ਕੋਈ ਗੱਲ ਨਹੀਂ, ਉਹਦਾ ਨਾ ਵਾਧਾ ਬਲੱਡ ਉਹਨੂੰ ਉਹੀ ਉਹ ਚਾਹੁੰਦੀ ਲੱਗੀ ਹੋਊਗੀ, ਉਹਦੇ ਚ ਤੈਨੂੰ ਜਿਹੜਾ ਕੁਝ ਬੋਲਣਾ ਸੀ ਬੋਲ ਗਈ।
ਉਹ ਚੌਂਦੀ ਚੁੰਦੀ ਵਾਲੀ ਕੋਈ ਗੱਲ ਨਹੀਂ, ਮੈਂ ਤਿੰਨ ਚਾਰ ਵਾਰੀ ਪੁੱਛ ਲਿਆ, ਉਹ ਤਾਂ ਕਹਿੰਦੀ ਲੈ ਉਹਨਾਂ ਨੂੰ ਫੋਨ ਲਾ ਕੇ ਪੁੱਛ ਕੀ ਹੋਇਆ, ਲੈ ਕਹੀਂ ਤੈਨੂੰ ਆਪ ਹੀ ਪਤਾ ਲੱਗ ਜੂ।
ਚੱਲ ਮੇਰੀ ਗੱਲ ਸੁਣ, ਐਵੇਂ ਤੂੰ ਗੱਲ ਨੂੰ ਵਧਾਈ ਨਾ ਚੱਲ, ਤੇ ਤੂੰ ਹਜੇ ਉੱਥੇ ਫੋਨ ਤਾਂ ਨਹੀਂ ਕੀਤਾ ਹੈਗਾ?
ਮੈਂ ਤਾਂ ਹਜੇ ਕਿਉਂ ਕਰਨਾ ਫੋਨ, ਹੁਣ ਮੈਂ ਐਵੇਂ ਥੋੜੀ ਬੇਇੱਜ਼ਤੀ ਕਰਾਉਣੀ ਆ, ਅਗਲੇ ਨੂੰ ਜਵਾਬ ਦੇ ਦਾਂ।
ਉਹ ਚੱਲ ਹਜੇ ਤੂੰ ਫੋਨ ਨਾ ਕਰੀ, ਠੀਕ ਹੈ ਨਾ? ਮੈਂ ਮਾਂ ਨਾਲ ਘਰੇ ਜਾ ਕੇ ਗੱਲ ਕਰਦਾ।
ਮੇਰੀ ਗੱਲ ਸੁਣ, ਹਜੇ ਹੁਜੇ ਵਾਲੀ ਬੰਟੂ ਗੱਲ ਛੱਡ ਤੂੰ, ਜਿਆਦਾ ਮੈਥੋਂ ਉਹਦੇ ਮੈਨੂੰ ਭੇਜ ਦੇਣਾ ਫੋਨ ਨਾ ਕਰਾਉਂਦਾ, ਹੁਣ ਤਾਂ ਦੇਖ ਬਈ ਰਿਸ਼ਤਾ ਲੈਣਾ ਪਊ।
ਹਾਂ ਉਹ ਕੋਈ ਨਾ, ਮੈਂ ਤੈਨੂੰ ਕਦੋਂ ਕਹਿਣਾ ਵੀ ਰਿਸ਼ਤਾ ਨਹੀਂ ਲੈਂਦੇ ਹੈਗੇ, ਮੈਂ ਤੈਨੂੰ ਇਹ ਕਹਿਣਾ ਵੀ ਤੂੰ ਉੱਥੇ ਉਹਨਾਂ ਨੂੰ ਹਜੇ ਫੋਨ ਨਾ ਕਰਦੀ, ਕਿਤੇ ਠਾਹ ਸੋਟਾ ਮਾਰੇ। ਮੈਨੂੰ ਘਰੇ ਜਾ ਕੇ ਮਾਂ ਨਾਲ ਗੱਲ ਕਰ ਲੈਂਦੇ ਵੀ ਗੱਲ ਹੋਈ ਕੀ ਹੈ। ਤੈਨੂੰ ਗੱਲ ਨਹੀਂ ਦੱਸੀ ਕੋਈ?
ਉਹ ਕੁਛ ਨਹੀਂ ਦੱਸਿਆ ਮੈਨੂੰ ਤਾਂ, ਕਹਿੰਦੀ ਜਵਾਬ ਦੇ ਦੇ, ਅਸੀਂ ਤਾਂ ਕਹਿੰਦੀ ਉੱਥੇ ਰਿਸ਼ਤੇ ਨਹੀਂ ਕਰਨਾ।
ਨਾ ਤੂੰ ਪੁੱਛਿਆ ਨਹੀਂ ਹੈਗਾ ਵੀ ਕੀ ਗੱਲ ਹੋ ਗਈ ਇਹ ਜੀ?
ਉਹ ਪੁੱਛਿਆ ਸੀ ਮੈਂ ਤਾਂ ਦੋ ਤਿੰਨ ਵਾਰੀ ਖੜਾ ਕੇ ਹੀ ਪੁੱਛ ਲਿਆ, ਮੈਂ ਮੈਨੂੰ ਦੱਸਤਾ ਜਾਂ ਗੱਲ ਤਾਂ ਰਾਹ ਪਾ ਜਾ, ਕਹੀਂ ਤੂੰ ਆਪ ਹੀ ਪੁੱਛ ਲਈ।
ਹੈਂ ਹਾਂ
ਲੈ ਹੁਣ ਮੈਂ ਆਪ ਦੱਸ ਕੀ ਪੁੱਛ ਲਾਂ ਉਹਨਾਂ ਨੂੰ, ਹੁਣ ਉਹਨਾਂ ਨੂੰ ਐਂ ਕਹਦਾ ਭਈ ਇਹ ਤਾਂ ਜਵਾਬ ਦਿੰਦੇ ਫਿਰਦੇ, ਕਿਉਂ ਦਿੰਦੇ ਫਿਰਦੇ ਆ, ਲਾ ਲਾ ਫੋਨ।
ਚੱਲ ਕੋਈ ਨਾ, ਤੂੰ ਹਜੇ ਕੋਈ ਗੱਲ ਨਾ ਕਰ। ਮੇਰੀ ਗੱਲ ਸੁਣ, ਉਹ ਆਈ ਜਾਂਦਾ ਧਰਮਾ, ਤੂੰ
ਆਲੇ ਚੱਲ ਤੂੰ ਵਧੀਆ ਇੱਥੇ ਮੈਨੂੰ ਟੱਕਰ ਗਿਆ, ਐ ਨਹੀਂ ਪਤਾ ਤੂੰ ਕਿਸੇ ਪਾਸੇ ਲੰਘ ਜਾਂਦਾ, ਫੇਰ ਗੱਲ ਐ, ਮੈਂ ਐ ਨਹੀਂ ਪਤਾ ਉਹ ਆਪ ਫੋਨ ਕਰਾ ਦੇ ਕਿਸੇ ਤੋਂ।
ਚੱਲ ਮੇਰੀ ਗੱਲ ਸੁਣ, ਕਾਹਨੂੰ ਰੌਲਾ ਨਾ ਪਾਵੇਂ, ਉਹਨੂੰ ਗੱਲ ਸੁਣੂਗੀ। ਤੂੰ ਤੁਰ ਇੱਥੋਂ, ਮੈਂ ਧਰਮੇ ਨਾਲ ਮਾੜੀ ਜੀ ਗੱਲ ਕਰ ਲਾਂ, ਠੀਕ ਹੈ? ਤੇ ਹਜੇ ਜਵਾਬ ਨਾ ਦੇਈ ਤੂੰ ਉਹਨਾਂ ਨੂੰ, ਚੰਗਾ?
ਚੱਲ ਤੂੰ, ਮੈਂ ਤਾਂ ਕਿਉਂ ਜਵਾਬ ਦਿੰਨਾ, ਮੇਰੇ ਤਾਂ ਆਪ ਐਵੇਂ ਸਾਂਪ ਖੁੰਝਦੀ ਹੈਗੀ ਸਮਾਂ ਦੀ, ਇੰਨੀ ਪਕਾਈ ਕਰਾ ਲਈ, ਇੰਨਾ ਖਰਚਾ ਕਰ ਲਿਆ, ਹੁਣ ਅਸੀਂ ਜਵਾਬ ਥੋੜੀ ਦੇਵਾਂਗੇ।
ਉਹ ਆ ਗਿਆ, ਆ ਗਿਆ। ਚੱਲ ਚੰਗਾ, ਉਹ ਚੱਲ ਕੋਈ ਨਾ, ਸੁਣ ਜੂਗਾ ਉਹ, ਤੂੰ ਜਾ।
ਹੋਰ ਹੁਣ ਕਿਰਾਇਆ ਪਤਾ ਕਿੰਨਾ ਲੱਗਦਾ ਬੱਸਾਂ ਦਾ, ਬੁੜੀ ਤੀਜੇ ਦਿਨ ਟੱਪ ਜਾਂਦੀ ਸੀ।
ਉਹ ਯਾਰ ਇਹ ਕੀ ਗੱਲ ਕਰਤੀ, ਕਿਤੇ ਉਹੀ ਗੱਲ ਤਾਂ ਨਹੀਂ ਹੋ ਗਈ ਜਿਹ ਤੋਂ ਮੈਂ ਡਰੀ ਜਾਂਦਾ ਵੀ ਕਿਰਨਾ ਭਾਬੀ ਨੇ ਮਾਂ ਨੂੰ ਗੱਲ ਦੱਸਤੀ ਹੋਵੇ। ਚੱਲ ਐਂ ਕਰਦਾ, ਪਹਿਲਾਂ ਧਰਮੇ ਨਾਲ ਗੱਲ ਕਰਦਾ ਗਾਈ ਦੀ, ਤੇ ਫਿਰ ਮਾਂ ਕੋਲ ਜਾਣਾ, ਉਹਦੇ ਨਾਲ ਸਲਾਹ ਕਰਦਾ ਵੀ ਗੱਲ ਹੋਈ ਕੀ ਹੈ, ਦੱਸ ਉਹੀ ਦੱਸੂਗੀ। ਸਮਝਾਉਣਾ ਪਊਗਾ ਹੁਣ ਉਹਨੂੰ, ਉਹੀ ਗੱਲ, ਉਹ ਵਿਚਾਰੀ ਦਾ ਕੀ ਕਸੂਰ ਆ। ਚੱਲ ਯਾਰ ਚੱਲੀਏ। ਇੱਥੇ ਨਾ ਪੜਦਾ ਜੀ ਵਾਲੀ ਹੋਈ ਪਈ ਹੈ, ਮੀਂਹ ਪੈ ਕੇ ਨਾ ਥੋੜਾ ਜਿਹਾ ਬੁਰਾ ਹਾਲ ਹੋ ਗਿਆ। ਆ ਜਾ ਮਾਂ,
ਆ ਗਿਆ ਪੁੱਤ ਤੂੰ?
ਆ ਗਿਆ। ਕੀ ਕਰੀ ਜਾਂਦੀ ਹੈ?
ਕੁਛ ਨਹੀਂ ਕਰਦੀ ਮੈਂ ਤਾਂ।
ਅੱਛਾ ਮਾਂ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀਗੀ ਇੱਕ।
ਹਾਂ ਦੱਸ ਕਿਵੇਂ?
ਉਹ ਮੈਨੂੰ ਵਿਚੋਲਾ ਟੱਕਰਿਆ ਸੀਗਾ ਤੇ ਤੂੰ ਜਵਾਬ ਦੇਤਾ ਵਿਆਹ ਨੂੰ ਹੈ।
ਲੈ ਤੂੰ ਨਾ ਮੈਥੋਂ ਬਾਹਲੀਆਂ ਗੱਲਾਂ ਲੁਕੋ ਕੇ ਰੱਖਦਾ ਹੈਂ।
ਓਹੋ ਮਾਂ, ਤੇ ਇੱਥੋਂ ਹੁਣ ਮੈਂ ਕੀ ਲੁਕੋ ਕੇ ਰੱਖ ਲਿਆ ਦੱਸ?
ਮੈਨੂੰ ਪਤਾ ਹੀ ਹੈ ਤੇਰੀਆਂ ਗੱਲਾਂ ਦਾ। ਅੱਜ ਤੂੰ ਮੈਥੋਂ ਇੰਨੀਆਂ ਇੰਨੀਆਂ ਗੱਲਾਂ ਲੁਕੋਣਾ ਤੇ ਕੱਲ ਨੂੰ ਵੀ ਤੂੰ ਮੈਥੋਂ ਵੱਡੀਆਂ ਗੱਲਾਂ ਲੁਕੋ ਸਕਦਾ। ਹਜੇ ਤਾਂ ਤੂੰ ਉੱਥੇ ਮੰਗਿਆ ਹੀ ਹੈ, ਵਿਆਹਿਆ ਵੀ ਨਹੀਂ, ਤੇ ਤੂੰ ਆ ਹੁਣੀ ਇੰਨੀਆਂ ਇੰਨੀਆਂ ਗੱਲਾਂ ਲੁਕੋਣਾ ਮੈਥੋਂ।
ਅੱਛਾ, ਇਹਦਾ ਮਤਲਬ ਕਿਰਨਾ ਭਾਬੀ ਤੈਨੂੰ ਸਾਰੀ ਗੱਲ ਦੱਸ ਗਈ?
ਹਾਂ, ਸਾਰੀ ਗੱਲ ਮੈਨੂੰ ਦੱਸ ਗਈ, ਮੈਂ ਨਹੀਂ ਤੇਰਾ ਉੱਥੇ ਵਿਆਹ ਕਰਦੀ।
ਉਹ ਮਾਂ ਮੇਰੀ ਏ, ਪਹਿਲਾਂ ਮੇਰੀ ਗੱਲ ਸੁਣ ਲੈ। ਦੇਖ, ਜਿਹੜੀ ਗੱਲ ਉਹ ਦੱਸ ਕੇ ਗਈ ਆ ਸਾਰੀ ਸੱਚ ਆ, ਪਰ ਉਹਦੇ 'ਚ ਤੂੰ ਨਾ ਭੜਕ ਛੇਤੀ ਜਾਨੀ ਐ। ਦੇਖ, ਜੇ ਉਹ ਜਿਹਨੂੰ ਮੈਂ ਮੰਗਿਆ ਹੋਇਆ ਉਹ ਮੈਨੂੰ ਨਾ ਦੱਸਦੀ ਨਾ ਕੁਛ, ਤਾਂ ਮ- ਸ਼ਾਇਦ ਮੇਰੀ ਲਾਸ਼ ਵੀ ਨਹੀਂ ਤੁਹਾਨੂੰ ਮਿਲਣੀ ਸੀਗੀ। ਹੁਣ ਗੱਲ ਤਾਂ ਗੱਲ ਦੀ ਹੈ ਵੀ ਜੇ ਉਹਦਾ ਭਰਾ ਭਰਜਾਈ ਬੇਈਮਾਨ ਹੋ ਗਏ ਸੀ ਪੈਸੇ ਤੇ, ਉਹ ਤਾਂ ਨਹੀਂ ਉਹੀ ਹੈਗੀ ਵੀ ਉਹਨੇ ਤਾਂ ਮੇਰੀ ਜਾਨ ਬਚਾਈ ਹੈ, ਵੀ ਆਪਾਂ ਰਿਸ਼ਤੇ ਤੋਂ ਕਿਉਂ ਜਵਾਬ ਦਈਏ?
ਉਹ ਪੁੱਤ, ਤੈਨੂੰ ਨਹੀਂ ਪਤਾ, ਤੂੰ ਤਾਂ ਭੋਲਾ ਭਾਲਾ ਹੈਗਾ। ਕੱਲ ਨੂੰ ਜੇ ਉਹਦੇ ਭੈਣ ਭਾਈ ਇੱਥੇ ਆਉਣਗੇ, ਕੱਲ ਨੂੰ ਆਪਣੇ ਘਰੇ ਤਾਂ ਇੰਨਾ ਪੈਸਾ ਟਕਾ ਹੈ, ਜੇ ਉਹ ਬੇਈਮਾਨ ਹੋ ਗਈ ਤੇ ਆਪਦੇ ਭਰਾ ਦੇ ਨਾਲ ਰਲ ਸਕਦੀ ਹੈਗੀ। ਤੇ ਉਹ ਤੇ ਤਸੱਲੀ ਕਰੀ ਜਾਂਦਾ। ਚੱਲ ਇੱਕ ਵਾਰੀ ਤੇਰੀ ਜਾਨ ਬਚਾਤੀ ਉਹਨੇ ਤੇ ਤੂੰ ਸ਼ੁਕਰ ਕਰ।
ਉਹ ਮਾਂ, ਮੇਰੀ ਗੱਲ ਸੁਣ ਲੈ, ਆਪਾਂ ਕੱਲ ਨੂੰ ਮੈਂ ਨਾ ਜਾਇਆ ਕਰੂੰਗਾ ਉੱਥੇ, ਕਿਹੜਾ ਵਿਆਹ ਕੇ ਆ ਆ ਜਾਂਗੇ, ਆਪਾਂ ਨਾ ਵਰਤਾਂਗੇ। ਪਰ ਗੱਲ ਤਾਂ ਗੱਲ ਦੀ ਹੈ ਵੀ ਮੈਂ ਤਾਂ ਇਹੀ ਸੋਚੀ ਜਾਂਦਾ ਵੀ ਵਿਚਾਰੀ ਦਾ ਕਸੂਰ ਕੋਈ ਨਹੀਂ ਹੈਗਾ, ਆਪਾਂ ਕਿਉਂ ਐਵੇਂ ਆਪਾਂ ਰਿਸ਼ਤੇ ਨੂੰ ਜਵਾਬ ਦੇਵਾਂਗੇ? ਬਦਨਾਮੀ ਹੋਊਗੀ ਵਿਚਾਰੀ ਦੀ, ਮੁੜ ਕੇ ਰਿਸ਼ਤਾ ਨਹੀਂ ਹੋਣਾ ਹੈਗਾ। ਉਹੀ ਗੱਲ ਹੈ, ਕਿਉਂ ਕਿਸੇ ਦਾ ਪਾਪ ਲੈਣਾ ਆਪਾਂ?
ਨਾ ਪੁੱਤ, ਗੁੱਸੇ ਰਹਿ, ਰਾਜੀ ਰਹਿ, ਮੈਂ ਨਹੀਂ ਤੇਰਾ ਵਿਆਹ ਉੱਥੇ ਕਰਦੀ, ਠੀਕ ਹੈ? ਕੱਲ ਨੂੰ ਹੋਰ ਗੱਲ ਬਣ ਗਈ ਜੇ ਇੱਥੇ, ਫੇਰ ਕੀ ਕਰੂੰ ਮੈਂ? ਤੂੰ ਕੱਲਾ ਕੱਲਾ ਪੁੱਤ ਹੈ ਮੇਰੇ।
ਉਹ ਚੱਲ ਕੋਈ ਨਾ ਮਾਂ, ਕਿੱਧਰੇ ਨਹੀਂ ਗੱਲਾਂ ਹੁੰਦੀਆਂ ਹੈਗੀਆਂ, ਕੋਈ ਨਾ। ਤੂੰ ਐਂ ਕਰ, ਵਿਚੋਲੇ ਨੂੰ ਫੋਨ ਕਰਕੇ ਕਹਿ ਦੇ ਵੀ ਭਾਈ ਅਸੀਂ ਜਵਾਬ ਨਹੀਂ ਹੈਗਾ, ਵੀ ਤੂੰ ਗੱਲ ਕਤੋਰ।
ਨਾ, ਮੈਂ ਨਹੀਂ ਗੀ ਤੇਰਾ, ਤੂੰ ਮਤਲਬ ਤੈਨੂੰ ਰੋਟੀ ਪਾਉਣੀ ਆ, ਖਾਣੀ ਆ ਖਾ ਲੈ, ਨਹੀਂ ਨਾ ਖਾ, ਮੈਂ ਨਹੀਂ ਤੈਨੂੰ ਵਿਆਹੁੰਦੀ ਉੱਥੇ।
ਓਹੋ ਮਾਂ, ਤੂੰ ਵੀ ਨਾ ਦੱਸ ਕਿਹੋ ਜਿਹੀਆਂ ਗੱਲਾਂ ਕਰਨ ਲੱਗੀ। ਕਿਵੇਂ ਸਮਝਾਵਾਂ ਹੁਣ ਇਹਨੂੰ ਮੈਂ? ਆਹ ਸਾਰਾ ਕੰਮ ਨਾ ਭਾਬੀ ਨੇ ਖਰਾਬ ਕੀਤਾ। ਵੀ ਦੱਸ, ਉਹੀ ਗੱਲ ਆ, ਬੁੜੀਆਂ ਦੇ ਨਾ ਗੱਲ ਨਹੀਂ ਪਚਦੀ ਹੁੰਦੀ ਹੈਗੀ, ਬੰਦਾ ਗੱਲ ਪਚਾ ਲੈਂਦਾ। ਵੀ ਤੈਨੂੰ ਦੱਸਣ ਦੀ ਕੀ ਲੋੜ ਸੀਗੀ? ਕਿਵੇਂ ਮਨਾਵਾਂ ਹੁਣ ਮਾਂ ਨੂੰ? ਚਲੋ ਸੋਚਦਾ, ਜਵਾਬ ਤਾਂ ਨਹੀਂ ਦੇਣ ਦਿੰਦਾ ਰਿਸ਼ਤੇ ਤੋਂ ਮੈਂ।
ਭਾਬੀ ਨਾ ਉਦੋਂ ਤਾਂ ਗੁੱਸੇ 'ਚ ਸੀ ਤੇ ਮੈਂ ਵੀ ਮੁੜ ਕੇ ਟਾਈਮ ਨਹੀਂ ਲੱਗਿਆ ਕੰਮਾਂ 'ਚ, ਟੂਮਾਂ ਦਿਖਾਈਆਂ ਹੀ ਨਹੀਂ ਹੈਗੀਆਂ। ਉਹ ਹੋਰ ਗੁੱਸੇ ਹੋ ਜਾਣੀ ਆ, ਕਹੂਗੀ ਮੈਨੂੰ ਡਿਜ਼ਾਈਨ ਨਹੀਂ ਦਿਖਾਇਆ। ਫਿਰ ਕੀ ਸੀਗਾ ਜੇ ਮੈਂ ਹਰਖ 'ਚ ਸੀਗੀ, ਮੈਨੂੰ ਦਿਖਾ ਤਾਂ ਦਿੰਦੀ ਡਿਜ਼ਾਈਨ। ਚਲ ਕੋਈ ਨਹੀਂ, ਮੈਂ ਨਾ ਭਾਬੀ ਨੂੰ ਦਿਖਾ ਕੇ ਆਉਣੀ ਆ। ਓਹੋ, ਟਰੰਕ ਮੈਂ ਖੁੱਲ੍ਹਾ ਹੀ ਛੱਡ ਕੇ ਉਦੋਂ ਕਾਹਲੀ 'ਚ ਦੇਖਿਆ ਹੀ ਨਹੀਂ ਹੈਗਾ। ਚੱਲ ਕੋਈ ਨਹੀਂ, ਇੱਥੇ ਕਿਹੜਾ ਕੋਈ ਆਇਆ। ਕਰਦੀ ਆ, ਜਾਂਦੀ ਆ ਭਾਬੀ ਨੂੰ ਦਿਖਾ ਕੇ ਆਉਣੀ ਆ ਡਿਜ਼ਾਈਨ। ਮੈਂ ਕਿਹਾ ਭਾਬੀ ਮੈਂ ਤਾਂ ਦੇਖ ਲਿਆ ਸੀ, ਬੜਾ ਹੀ ਸੋਹਣਾ ਡਿਜ਼ਾਈਨ ਆ ਟੂਮਾਂ ਦਾ, ਤੁਸੀਂ ਵੀ ਦੇਖ ਲਓ। ਦੇਖਾਂ ਕੀ ਕਰੀ ਜਾਂਦੀ ਆ ਭਾਬੀ, ਆਹ ਝਾੜੂ ਲਾਈ ਜਾਂਦੇ ਆ। ਭਾਬੀ,
ਹੂੰ।
ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਆਹ ਟੂਮਾਂ ਦਾ ਡਿਜ਼ਾਈਨ ਜਿਹਾ ਦੇਖੋ, ਉਹਦੇ ਵੀ ਤੁਸੀਂ ਗੁੱਸੇ 'ਚ ਦੇਖਿਆ ਨਹੀਂ ਹੈਗਾ ਤੇ ਤੁਸੀਂ ਦੇਖ ਲੈਂਦੇ।
ਮੈਂ ਕੀ ਦੇਖਣੀਆਂ ਟੂਮਾ, ਤੂੰ ਵੇਖੀ ਹੀ ਹੋਣਗੇ।
ਮੈਂ ਤਾਂ ਦੇਖ ਲਿਆ ਸੀ ਭਾਬੀ, ਮੈਨੂੰ ਤਾਂ ਡਿਜ਼ਾਈਨ ਸੋਹਣਾ ਲੱਗਿਆ, ਮੈਂ ਚੱਲ ਤੁਹਾਨੂੰ ਵੀ ਦਿਖਾ ਦਾਂ।
ਹੁਣ ਤੁਸੀਂ ਦੋਨੋਂ ਭੈਣ ਭਰਾ ਆਪਦੀ ਪਸੰਦ ਦੇ ਹੀ ਬਣਵਾ ਕੇ ਲਿਆਏ ਹੋਵੋਗੇ।
ਚੱਲ ਭਾਬੀ, ਪਸੰਦ ਨਾ ਪਸੰਦ ਦੀਆਂ ਗੱਲਾਂ ਛੱਡ, ਉਹ ਤਾਂ ਜਿਹੜਾ ਹੋਣਾ ਸੀ ਹੋ ਗਿਆ। ਹੁਣ ਬਸ ਤੂੰ ਦੱਸ ਦੇ ਮੈਨੂੰ ਵੀ ਤੈਨੂੰ ਸੋਹਣਾ ਲੱਗਿਆ ਡਿਜ਼ਾਈਨ।
ਮੇਰੀ ਗੱਲ ਸੁਣ ਲਾ।
ਹਾਂ।
ਵੇਖ, ਮੇਰੀ ਨਾ ਤੇਰੇ ਭਰਾ ਨਾਲ ਲੜਾਈ ਹੋ ਚੁੱਕੀ ਹੈ ਇਸ ਗੱਲ ਪਿੱਛੇ। ਵੇਖ, ਉਹਨੂੰ ਮੈਂ ਕਿਹਾ ਸੀ ਮੇਰੇ ਭਰਾ ਦਾ ਹੈਗਾ ਜਨਮ ਦਿਨ ਦਸ ਤਰੀਕ ਨੂੰ, ਤੇ ਮੈਂ ਦੇਣਾ ਉਹਨੂੰ ਆਈਫੋਨ ਗਿਫਟ।
ਅੱਛਾ। ਅੱਛਾ।
ਅੱਛਾ।
ਤੇ ਵੇਖ, ਮੈਨੂੰ ਤਾਂ ਹੁਣ ਜੇ ਤੂੰ ਕੋਈ ਚੀਜ਼ ਦਿਖਾਏਂਗੀ, ਮੈਨੂੰ ਤਾਂ ਭਾਈ ਉਹ ਵੀ ਨਹੀਂ ਚੰਗੀ ਲੱਗਦੀ, ਕਿਉਂਕਿ ਤੇਰੇ ਤਾਂ ਸ਼ੌਂਕ ਸਾਰੇ ਪੂਰੇ ਕਰੀ ਜਾਂਦਾ।
ਨਾ ਲੜਾਈ ਫਿਰ ਹੋ ਗਈ, ਫਿਰ ਵੀਰਾ ਕੀ ਕਹਿੰਦਾ, ਆਈਫੋਨ ਵੀ ਲੈ ਕੇ ਨਹੀਂ ਦਿੰਦਾ?
ਭਈ ਹੁਣ ਜਦੋਂ ਲੈ ਕੇ ਨਹੀਂ ਦਿੰਦਾ, ਤੈਨੂੰ ਤਾਂ ਸਾਰੀਆਂ ਤੇਰੀਆਂ ਰੀਝਾਂ ਤਾਂ ਪੂਰੀਆਂ ਕਰ ਸਕਦਾ, ਮੈਂ ਇਸ ਘਰੇ ਉਹੀ ਤੁਰੀ ਫਿਰਦੀ ਆਂ।
ਚੱਲ ਕੋਈ ਨਹੀਂ ਭਾਬੀ, ਵੀਰੇ ਨਾ ਮੈਂ ਕਹੂੰਗੀ, ਫਿਰ ਵੀਰਾ ਮੇਰੀ ਕਹੀ ਗੱਲ ਮੋੜਦਾ ਨਹੀਂ ਹੈਗਾ। ਮੈਂ ਕਹੂੰ ਵੀਰੇ ਭਾਬੀ ਜਿਹੜਾ ਕੁਛ ਕਹਿੰਦੀ ਹੈ ਨਾ ਫੋਨ ਲੈ ਕੇ ਦੇਣ ਨੂੰ ਆਈਫੋਨ ਆਦੇ ਭਰਾ ਨੂੰ, ਵੀ ਤੂੰ ਜਾ ਦਵਾ ਕੇ ਲਿਆ, ਤੇ ਕੋਈ ਨਹੀਂ ਤੁਸੀਂ ਖੁਸ਼ੀ ਖੁਸ਼ੀ ਜਾਇਓ, ਐ ਮਾੜੀ ਮੋਟੀ ਲੜਾਈ ਤਾਂ ਹੁੰਦੀ ਰਹਿੰਦੀ ਹੈ।
ਉਹ ਤਾਂ ਕਹਿ ਦਿੰਦਾ ਮੇਰੇ ਹੱਥ ਖੜੇ ਆ, ਕਹਿੰਦਾ ਮੈਂ ਤਾਂ ਹੁਣ ਕਿਤੋਂ ਇੰਤਜ਼ਾਮ ਨਹੀਂ ਕਰ ਸਕਦਾ।
ਕੋਈ ਨਹੀਂ ਭਾਬੀ, ਜਦੋਂ ਮੈਂ ਕਹੀ ਜਾਂਦੀ ਹਾਂ, ਮੈਂ ਕਹੂੰਗੀ ਵੀਰੇ ਨੂੰ, ਐ ਕਿਵੇਂ ਨਹੀਂ ਹੁੰਦਾ ਹੈਗਾ ਇੰਤਜ਼ਾਮ ਹੋਊਗਾ। ਮੇਰਾ ਭਰਾ ਨਾ ਮੇਰੀ ਕੋਈ ਗੱਲ ਨਹੀਂ ਮੋੜਦਾ ਹੈਗਾ, ਕਿਉਂ ਫਿਕਰ ਕਰੀ ਜਾਂਦੀ?
ਆਹੋ, ਤੇਰਾ ਭਰਾ ਤਾਂ ਤੇਰੀ ਗੱਲ ਮੋੜਦਾ ਨਹੀਂ ਨਾ, ਮੋੜੀ ਤਾਂ ਮੇਰੀਆਂ ਜਾਂਦਾ ਨਾ ਗੱਲਾਂ।
ਭਾਬੀ ਤੈਨੂੰ ਵੀ ਪਤਾ ਮਾਂ ਤੋਂ ਬਾਅਦ ਮੇਰਾ ਕੌਣ ਸੀ, ਭਰਾ ਹੀ ਸੀਗਾ, ਤੂੰ ਵੀ ਉਦੋਂ ਬਾਅਦ ਆਈ ਹੈਗੀ, ਠੀਕ ਆ। ਵੀਰੇ ਨੇ ਨਾ ਮੈਨੂੰ ਜਵਾਕਾਂ ਵਾਂਗੂ ਪਾਲਿਆ, ਤਾਂ ਕਰਕੇ ਕਿਤੇ ਨਾ ਕਿਤੇ ਬੋਲ ਜਾਂਦਾ ਗੁੱਸੇ 'ਚ। ਲੈ ਤੂੰ ਡਿਜ਼ਾਈਨ ਦੇਖ, ਕੋਈ ਨਹੀਂ ਮੇਰਾ ਡਿਜ਼ਾਈਨ ਚੂੜੀਆਂ ਦਾ, ਵਿੱਚ ਚੂੜੀਆਂ ਵੀ ਹੈ ਤੇ ਸੈੱਟ ਵੀ ਹੈ।
ਹੈਂ?
ਭਾਬੀ ਆ ਕੀ? ਹਾਏ ਮੇਰਾ ਸੈੱਟ ਕਿੱਧਰ ਗਿਆ?
ਭਾਬੀ ਨੂੰ ਭਾਬੀ ਨੂੰ ਕੀ ਪੁੱਛਦੀ ਐ ਤੂੰ?
ਹਾਏ
ਵੇਖ ਕੇ ਨਹੀਂ ਲਿਆਂਦਾ ਸੈੱਟ?
ਭਾਬੀ ਖਾਲੀ ਕਿਵੇਂ ਹੋ ਗਿਆ ਡੱਬਾ? ਨਾ ਸੈੱਟ ਮੈਂ ਵੀਰੇ ਤੋਂ ਫੜਿਆ, ਜਦੋਂ ਅੰਦਰ ਮੈਂ ਰੱਖਣ ਗਈ ਉਦੋਂ ਮੈਂ ਦੇਖਿਆ ਸੀਗਾ ਸੈੱਟ ਸੀਗਾ ਇਹਦੇ ਵਿੱਚ।
ਤੂੰ ਆਪਦੇ ਅੱਖੀ ਰੱਖਿਆ ਵੇਖ ਕੇ?
ਹਾਂ ਹਾਂ ਭਾਬੀ ਦੇਖ ਕੇ ਰੱਖਿਆ, ਮੈਂ ਤਾਂ ਖੁਸ਼ੀ ਖੁਸ਼ੀ ਨਾਲ ਤੈਨੂੰ ਦਿਖਾਉਣ ਆਈ। ਹਾਏ ਮੈਂ ਤਾਂ ਹੈਰਾਨ ਆ, ਸੈੱਟ ਕਿੱਧਰ ਗਿਆ ਮੇਰਾ?
ਹੁਣ ਸੈੱਟ ਨੇ ਕਿੱਧਰ ਜਾਣਾ ਸੀ? ਮੇਰੀ ਗੱਲ ਸੁਣ, ਤੂੰ ਧਿਆਨ ਨਾਲ ਰੱਖਿਆ, ਵੇਖਿਆ ਆ ਕੇ?
ਹਾਂ ਹਾਂ ਭਾਬੀ ਮੈਂ ਦੇਖਿਆ ਸੀਗਾ ਸੈੱਟ, ਚੂੜੀਆਂ ਵੀ ਸੀਗੀਆਂ ਦੋ।
ਚੂੜੀਆਂ ਵੀ ਸੀ?
ਹਾਂ।
ਮੈਨੂੰ ਤਾਂ ਤੁਹਾਡੇ ਦੋਨਾਂ ਭੈਣ ਭਰਾਵਾਂ ਤੇ ਆਏ ਨਹੀਂ ਯਕੀਨ, ਖਾਲੀ ਡੱਬਾ ਤਾਂ ਨਹੀਂ ਕਦੇ ਕਿਤੇ ਲਿਆਏ।
ਉਹ ਭਾਬੀ ਜਦੋਂ ਮੈਂ ਕਹੀ ਜਾਂਦੀ ਹਾਂ ਤੁਹਾਨੂੰ ਬਾਰ-ਬਾਰ ਵੀ ਮੈਂ ਦੇਖਿਆ ਸੈੱਟ, ਹਾਏ ਭਾਬੀ ਕਿੱਧਰ ਗਿਆ ਸੱਚੀ ਤੂੰ ਦੱਸ ਦੇ ਮੈਨੂੰ।
ਜਿੱਥੇ ਰੱਖਿਆ ਸੀ ਭੈਣੇ ਉੱਥੇ ਭਾਲ ਲਾ, ਡੱਬਾ ਖੁੱਲਾ ਨਾ ਰਹਿ ਗਿਆ ਹੋਵੇ, ਵੇਖ ਲੈ ਜਾ ਕੇ।
ਭਾਬੀ ਜੇ ਡੱਬਾ ਖੁੱਲਾ ਵੀ ਰਹਿ ਜੂ, ਘਰੇ ਤਾਂ ਕੋਈ ਆਉਂਦਾ ਹੀ ਨਹੀਂ ਹੈਗਾ ਆਪਣੇ।
ਫਿਰ ਮੈਨੂੰ ਤਾਂ ਵੇਖ ਪਤਾ ਨਹੀਂ ਸੀ ਵੀ ਤੂੰ ਕਿੱਥੇ ਸਾਂਭ ਗਿਆ। ਮੈਂ ਤਾਂ ਇਸ ਗੱਲ ਤੋਂ ਪਹਿਲਾਂ ਹੀ ਜਵਾਬ ਦੇਤਾ ਸੀ, ਭਾਈ ਤੁਹਾਡਾ ਕੀ ਹੈ ਦੋਨਾਂ ਭੈਣ ਭਰਾਵਾਂ ਦਾ, ਹੋਰ ਪੱਥਣਾ ਪੱਥ ਦੋ।
ਭਾਬੀ ਮੈਂ ਤਾਂ ਐ ਕਹਿੰਦੀ ਆ ਘਰੇ ਤਾਂ ਆਪਾਂ ਦੋਨੇ ਹੀ ਆ, ਆਪਣੇ ਦੋਨਾਂ ਤੋਂ ਬਗੈਰ ਤੀਜਾ ਕੋਈ ਆਇਆ ਤਾਂ ਹੈ ਨਹੀਂ, ਫਿਰ ਸੈੱਟ ਗਿਆ ਕਿੱਧਰ ਤੂੰ ਮੈਨੂੰ ਦੱਸ ਸੱਚੀ।
ਤੇ ਤੇਰੇ ਕਹਿਣ ਦਾ ਕੀ ਮਤਲਬ? ਜਿਵੇਂ ਨਾ ਸਾਢੇ ਤਿੰਨ ਲੱਖ ਰੁਪਈਆ ਗਿਆ ਨਾ, ਉਵੇਂ ਹੀ ਤੇਰਾ ਹਿੱਸੇ ਆਉਣਾ ਗਿਆ, ਦੇਤਾ ਹੋਊਗਾ ਆਪਦੇ ਉਹ ਯਾਰ ਨੂੰ।
ਹਾਏ ਭਾਬੀ ਮੇਰੇ ਤਾਂ ਐਡਾ ਇਲਜ਼ਾਮ ਕਾਹਤੋਂ ਲਾਈ ਜਾਂਦੇ ਆ, ਨਾਲੇ ਐਵੇਂ ਨਾ ਮੈਨੂੰ ਚੌਵੀ ਘੰਟੇ ਇਹੋ ਜਿਹੀਆਂ ਗੱਲਾਂ ਕਿਹਾ ਕਰੋ, ਮੈਨੂੰ ਤਾਂ ਇਹਦੀ ਫਿਕਰ ਲੱਗ ਗਈ ਹੁਣ ਵੀ ਸੈੱਟ ਗਿਆ ਤਾਂ ਗਿਆ ਕਿੱਧਰ। ਹਾਏ ਮੈਂ ਕੀ ਕਰਾਂ, ਵੀਰੇ ਨੂੰ ਕੀ ਜਵਾਬ ਦਊਂ?
ਉਹੀ ਰੂੜੀਆਂ ਵਾਲੇ ਕੋਲੇ ਗਿਆ ਹੋਊਗਾ ਜਿਹੜਾ ਮੂੰਹ ਬੰਨ ਬੰਨ ਤੈਨੂੰ ਮਿਲਣ ਆਉਂਦਾ।
ਭਾਬੀ ਦੇਖ ਇਹ ਗੱਲਾਂ ਤਾਂ ਮੈਂ ਤੈਨੂੰ ਬਾਹਲੇ ਵਾਰੀ ਕਹਿ ਚੁੱਕੀ ਵੀ ਮੈਨੂੰ ਕੋਈ ਨਹੀਂ ਮਿਲਣ ਆਉਂਦਾ ਹੈਗਾ, ਕਿਉਂ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਰਹਿੰਦੇ ਹੋ? ਮੈਂ ਤਾਂ ਹੁਣ ਆਈ।
ਨਾ ਫਿਰ ਸੋਨੂੰ ਦੋਨਾਂ ਭੈਣ ਭਰਾਵਾਂ ਨੂੰ ਮੇਰੇ ਪੇਕਿਆਂ ਤੇ ਇਲਜ਼ਾਮ ਲਾਉਣਾ ਤਾਂ ਆਉਂਦਾ ਵੀ ਤੇਰੇ ਪੇਕਿਆਂ ਕੋਲੇ ਚੀਜ਼ਾਂ ਹੋਣਗੀਆਂ, ਫਿਰ ਹੁਣ ਆ ਵੀ ਇਲਜ਼ਾਮ ਲਾ ਦੇ ਵੀ ਮੇਰੇ ਪੇਕੇ ਲੈ ਗਏ ਹੋਣਗੇ ਤੇਰਾ ਸਿਉਣਾ ਚੱਕ ਕੇ। ਉਹਨਾਂ ਨੂੰ ਤਾਂ ਇਹ ਗੱਲ ਦੀ ਖਬਰ ਵੀ ਨਹੀਂ।
ਭਾਬੀ ਦੇਖ ਨਾ ਤਾਂ ਮੈਂ ਪਹਿਲਾਂ ਕਿਹਾ ਤੇਰੇ ਪੇਕਿਆਂ ਨੂੰ ਵੀ ਉਹਨਾਂ ਨੇ ਹਨਾ ਉਹ ਸਾਢੇ ਤਿੰਨ ਲੱਖ ਰੁਪਏ ਲੈ ਲਿਆ, ਤੇ ਨਾ ਮੈਂ ਅੱਜ ਕਹਿੰਦੀ ਆ ਵੀ ਉਹ ਮੇਰਾ ਸੈੱਟ ਲੈ ਗਏ।
ਨਹੀਂ ਤੂੰ ਤਾਂ ਨਹੀਂ ਕਹਿੰਦੀ, ਤੇਰਾ ਭਰਾ ਤਾਂ ਹਟਦਾ ਨਹੀਂ ਬੋਲਣ ਕੰਨੂ, ਉਹ ਤਾਂ ਮੈਨੂੰ ਆਈ ਵਾਰ ਮਿਹਣੇ ਦਿੰਦਾ, ਉਹ ਕਹਿ ਦਿੰਦਾ ਵੀ ਉਹ ਨੰਗਾ ਨੂੰ ਖਵਾਉਣੀ ਹੈ, ਨਾਲੇ ਤਾਂ ਮੇਰੇ ਪੇਕੇ ਨੰਗ ਵੱਜਦੇ ਆ।
ਭਾਬੀ ਫਿਰ ਇਹ ਚ ਮੇਰਾ ਕੀ ਕਸੂਰ ਆ, ਹੁਣ ਮੀਆਂ ਬੀਬੀ ਚ ਤਾਂ ਲੜਾਈ ਹੁੰਦੀ ਰਹਿੰਦੀ ਹੈ, ਵੀਰਾ ਤੈਨੂੰ ਬੋਲ ਪੈਂਦਾ ਤੂੰ ਉਹਨੂੰ ਬੋਲ ਲੈਂਦੀ ਆ।
ਫਿਰ ਭਾਬੀ ਦਾ ਕਸੂਰ ਹੈ, ਤੂੰ ਸਾਰਾ ਐ ਕਰਦੀ ਹੈ ਵੀ ਮੇਰਾ ਕਸੂਰ ਹੈ, ਮੈਂ ਸਾਂਭਿਆ ਇਹ।
ਸਾਂਭੇ ਤਾਂ ਮੈਂ ਹੀ ਸੀ ਭਾਬੀ, ਮੈਂ ਤਾਂ ਬਸ ਊਂ ਤੈਨੂੰ ਪੁੱਛ ਲਿਆ, ਮੈਂ ਤਾਂ ਦਿਖਾਉਣ ਹੀ ਆਈ ਸੀ, ਜਦੋਂ ਮਿਲਿਆ ਨਹੀਂ ਵਿੱਚੋਂ ਤਾਂ ਮੈਨੂੰ ਐ ਹੋ ਗਿਆ ਵੀ ਕਿੱਧਰ ਗਿਆ। ਹਾਏ ਮੈਂ ਕੀ ਕਰਾਂ ਸੱਚੀ, ਮੈਨੂੰ ਤਾਂ
ਹੁਣ ਜਾ ਕੇ ਉੱਥੇ ਵੇਖ ਲਾ।
ਫਰੋਲਦੀ ਆ ਮੈਂ, ਟਰੰਕ 'ਚ ਰੱਖਿਆ ਸੀ, ਕਈ ਵਾਰ ਖੁੱਲ੍ਹ ਨਾ ਗਿਆ ਹੋਵੇ, ਵਿੱਚ ਨਾ ਡਿੱਗ ਪਿਆ ਹੋਵੇ ਸਾਰਾ ਕੁਛ ਹਨਾ।
ਜਾ ਵੇਖ ਲਾ ਜਾ ਕੇ। ਤੈਨੂੰ ਐ ਲੱਗਦਾ ਹੈ ਵੀ ਪੋਲੇ ਪੈਰੀ ਚੀਜ਼ ਮਿਲ ਜੂਗੀ ਹੈ? ਹਜੇ ਤਿੱਕਰ ਤਾਂ ਨਾ ਮੈਂ ਤੁਹਾਨੂੰ ਮਾੜੀ ਜਿਹੀ ਮਸ਼ਹੂਰੀਆਂ ਹੀ ਦਿਖਾਈਆਂ ਐ, ਹਜੇ ਤਾਂ ਫਿਲਮ ਹਜੇ ਬਾਕੀ ਐ, ਅੱਗੇ ਵੇਖਿਓ ਕੀ ਕੀ ਹੁੰਦਾ ਤੁਹਾਡੇ ਨਾਲ, ਦੋਨਾਂ ਭੈਣ ਭਰਾਵਾਂ ਨਾਲ ਮੌਜਾਂ ਨਾਲ। ਆਈ ਵਾਰ ਮੇਰੇ ਪੇਕਿਆਂ ਤੇ ਇਲਜ਼ਾਮ ਲਾ ਦੂ। ਕੋਈ ਨਾ, ਮੇਰੇ 'ਚ ਵੀ ਪੂਰੀ ਹਿੰਡ ਹੈ ਵੀ ਜਿਵੇਂ ਤੂੰ ਮੇਰੇ ਪੇਕਿਆਂ ਨੂੰ ਬਦਨਾਮ ਕਰਦਾ ਨਾ, ਤੇ ਘਰ ਮੈਂ ਉਵੇਂ ਤੇਰੀ ਭੈਣ ਨੂੰ ਤੇ ਤੈਨੂੰ ਵੀ ਦੇਵਾਂਗੀ। ਕੋਈ ਨਾ, ਵੇਖੀ ਤਾਂ ਜਾ ਹੁੰਦਾ ਕੀ ਹੈ।